ਪੰਜਾਬ ਦੀ ਰਾਜਨੀਤੀ 'ਚ ਇਸ ਵਾਰ ਰੌਚਕਤਾ ਵਧੀ ਹੈ, ਕਿਉਂਕਿ ਪੰਜਾਬ ਦੇ ਅੰਦਰ ਥਰਡ ਅਲਟਰਨੇਟਿਵ ਦੇ ਤੌਰ ਤੇ ਆਮ ਆਦਮੀ ਪਾਰਟੀ ਨੂੰ ਵੀ ਦੇਖਿਆ ਜਾ ਰਿਹਾ ਹੈ। ਆਮ ਆਦਮੀ ਪਾਰਟੀ ਦੇ ਪੰਜਾਬ 'ਚ ਆਉਣ ਨਾਲ ਪੰਜਾਬ ਦੀ ਪੋਲਿਟਿਕਸ ਦਾ ਡਾਇਨਾਮਿਕਸ ਬਦਲਿਆ ਹੈਗਾ। ਅਕਾਲੀ ਦਲ ਤੇ ਕਾਂਗਰਸ ਹੋਰ ਤਰ੍ਹਾਂ ਸੋਚ ਰਹੇ ਨੇ। ਕੈਪਟਨ ਅਮਰਿੰਦਰ ਸਿੰਘ ਸ਼ਤਾਬਦੀ 'ਚ ਸਫ਼ਰ ਕਰਦੇ ਨੇ, ਨੌਜਵਾਨਾਂ 'ਚ ਜਾਣਾ ਸ਼ੁਰੂ ਹੋ ਗਏ ਨੇ। ਸੁਖਬੀਰ ਸਿੰਘ ਬਾਦਲ, ਜਿਨ੍ਹਾਂ ਨੇ ਕਦੇ ਪੰਥ ਦਾ ਨਾਂ ਨਹੀਂ ਲਿਆ ਸੀ, ਸੁਖਬੀਰ ਬਾਦਲ ਦੀ ਰਾਜਨੀਤੀ ਵਿਕਾਸ ਦੀ ਰਾਜਨੀਤੀ ਕਹੀ ਜਾਂਦੀ ਸੀ, ਪਰ ਸੁਖਬੀਰ ਬਾਦਲ ਪਿਛਲੇ ਦਿਨਾਂ ਦੇ ਅੰਦਰ ਪੰਥ ਦਾ ਨਾਂ ਲੈਣ ਲੱਗੇ ਨੇ। ਐਸ ਵਾਈ ਐਲ ਆਈ ਹੈ, ਪੰਜਾਬੀ ਸੂਬਾ ਮੋਰਚਾ, ਸਿੱਖ ਹੈਰੀਟੇਜ ਦੀ ਗੱਲ ਹੋ ਰਹੀ ਹੈ, ਸਿੱਖ ਯਾਦਗਾਰਾਂ ਦੀ ਗੱਲ ਹੋ ਰਹੀ ਹੈ। Panthak Agenda ਕਿਤੇ ਨਾ ਕਿਤੇ ਪੰਜਾਬ ਦੀ ਰਾਜਨੀਤੀ 'ਚ ਡਰਿਵਨ ਹੋ ਰਿਹਾ। ਪੰਥ ਦੇ ਏਜੰਡੇ ਨੂੰ ਫੋਕਸ ਅਕਾਲੀ ਦਲ ਕਰ ਰਿਹਾ, ਕਾਂਗਰਸ ਪਾਰਟੀ ਵੀ ਆਪਣਾ ਰੰਗ ਰੂਪ ਬਦਲ ਰਹੀ ਹੈਗੀ। ਖਾਸ ਤੌਰ ਦੇ ਉੱਤੇ ਜਿਹੜੀ ਪੰਥਕ ਰਾਜਨੀਤੀ ਪੰਜਾਬ ਦੀ ਸੈਂਟਰ ਸਟੇਜ ਦੇ ਉੱਤੇ ਆ ਰਹੀ ਹੈ, ਪੰਜਾਬ ਦੇ ਅੰਦਰ ਪੰਥਕ ਰਾਜਨੀਤੀ ਫੋਕਸ ਹੋ ਰਹੀ ਹੈ, ਉਹ ਕਿਉਂ ਹੋ ਰਹੀ ਹੈ, ਕੀ ਇਹਦੇ ਕਾਰਨ ਨੇ? ਸਾਡੇ ਨਾਲ ਸਿੱਖ ਵਿਦਵਾਨ ਅਜਮੇਰ ਸਿੰਘ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ, ਕਿਉਂਕਿ ਉਹ ਬੜਾ ਡੂੰਘਾ ਸਮਝਦੇ ਨੇ ਇਸ ਨੂੰ, ਕਾਫੀ ਕਿਤਾਬਾਂ ਲਿਖੀਆਂ ਨੇ, ਉਹਨਾਂ ਦਾ ਇੱਕ ਐਕਸਪੀਰੀਅੰਸ ਆ ਸਿੱਖ ਰਾਜਨੀਤੀ ਦੇ ਨਾਲ, ਲੈਫਟ ਦੀ ਰਾਜਨੀਤੀ ਨਾਲ ਵੀ ਉਹਨਾਂ ਦਾ ਐਕਸਪੀਰੀਅੰਸ ਆ। ਤਾਂ ਉਹ ਇਸ ਡਾਇਨਾਮਿਕਸ ਨੂੰ ਬਦਲਦੇ ਨੂੰ ਕਿਵੇਂ ਦੇਖ ਰਹੇ ਨੇ? ਸਾਡੇ ਨਾਲ ਅਜਮੇਰ ਸਿੰਘ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਸਰ ਤੁਹਾਡਾ ਸਾਨੂੰ ਟਾਈਮ ਦੇਣ ਲਈ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਤੁਹਾਨੂੰ ਕੀ ਲੱਗ ਰਿਹਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਅੰਦਰ ਖਾਸ ਤੌਰ ਤੇ ਸੁਖਬੀਰ ਬਾਦਲ ਦੀ ਰਾਜਨੀਤੀ ਦੇਖੀਏ, ਇੱਕ ਪ੍ਰੈਸ ਨੋਟ ਆਉਂਦਾ ਮੇਰੇ ਯਾਦ ਆ ਪਿਛਲੇ ਦਿਨਾਂ ਦੇ ਅੰਦਰ ਕਿ ਆਮ ਆਦਮੀ ਪਾਰਟੀ ਪੰਥ ਲਈ ਖਤਰਾ ਹੈ, ਪੰਜਾਬ ਲਈ ਖਤਰਾ ਹੈ, ਪੰਜਾਬੀ ਆਇਡੈਂਟੀਟੀ ਨੂੰ ਜਗਾਉਣ ਦੀ ਕੋਸ਼ਿਸ਼ ਹੋ ਰਹੀ ਹੈ, ਸਿੱਖ ਆਇਡੈਂਟੀਟੀ ਨੂੰ ਜਗਾਉਣ ਦੀ ਕੋਸ਼ਿਸ਼ ਹੋ ਰਹੀ ਹੈ। ਪਹਿਲਾਂ ਇਹ ਨਹੀਂ ਸੀ, ਇਹਨੂੰ ਛੱਡ ਗਿਆ ਸੀ ਅਕਾਲੀ ਦਲ। ਕਿਉਂ ਅਕਾਲੀ ਦਲ ਉਹ ਏਜੰਡੇ ਤੇ ਵਾਪਸ ਪਰਤ ਰਿਹਾ?
ਦੇਖੋ, ਜਿਹੜੀਆਂ ਅਕਾਲੀ ਦਲ ਵਰਗੀਆਂ ਪਾਰਟੀਆਂ ਜਿਹੜੀਆਂ ਧਰਮ ਇੱਕ ਧਰਮ ਦੇ ਏਜੰਡੇ ਦੇ ਉੱਤੇ, ਧਰਮ ਦੇ ਏਜੰਡੇ ਨਾਲੋਂ ਵੱਧ ਇੱਕ ਆਇਡੈਂਟੀਟੀ ਦੇ ਉੱਤੇ ਚੱਲਦੀਆਂ ਹਨ, ਉਹ ਜਦੋਂ ਸੈਕੂਲਰ ਪੋਲਿਟਿਕਸ ਦੇ ਵਿੱਚ ਆਉਂਦੀਆਂ, ਸੈਕੂਲਰ ਡੈਮੋਕ੍ਰੇਸੀ ਪਾਰਟੀਸਪੇਟ ਕਰਦੀਆਂ, ਉਹਨਾਂ ਤੇ ਦੋ ਕਿਸਮ ਦਾ ਦਬਾਅ ਪੈਂਦਾ ਹੈ। ਇੱਕ ਪਾਸੇ ਤਾਂ ਸੈਕੂਲਰ ਡੈਮੋਕ੍ਰੇਸੀ ਦੀਆਂ ਲੋੜਾਂ ਇਹ ਨੇ ਕਿ ਉਸ ਏਜੰਡੇ ਤੋਂ ਮੁਕਤ ਹੋਇਆ ਜਾਵੇ, ਸੈਕੂਲਰ ਏਜੰਡਾ ਸਾਹਮਣੇ ਲਿਆਂਦਾ ਜਾਵੇ, ਇਹ ਪ੍ਰੈਸ਼ਰ ਲਗਾਤਾਰ ਪੈਂਦਾ ਉਹਨਾਂ ਤੇ। ਦੂਜੇ ਪਾਸੇ ਸਪੋਰਟ ਲੈਣ ਵਾਸਤੇ ਜਿਹੜਾ ਆਪਣਾ ਉਹ ਐਥਨਿਕ ਬੇਸ ਹੈ, ਉਹਦੇ ਨਾਲ ਉਹ ਟੁੱਟ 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 ਨਹੀਂ ਸਕਦੇ। ਇਸ ਕਰਕੇ ਉਹਨਾਂ ਦੀ ਅਟੈਂਪਟ ਇਹ ਹੁੰਦੀ ਹੈ ਕਿ ਸਿੰਬੋਲਿਜ਼ਮ ਜਿਹੜਾ ਉਹ ਵਰਤਿਆ ਜਾਵੇ, ਵੀ ਕੋਈ ਨਾ ਕੋਈ ਇਹੀ ਜਿਹੀ ਗੱਲ ਇੱਕ ਤਾਂ ਇਹ ਦਿਖਾ ਕੇ ਕਿ ਪੰਥ ਨੂੰ ਖਤਰਾ ਹੈ, ਫੀਅਰ ਪੈਦਾ ਕਰਕੇ ਉਹਦੇ ਚੋਂ ਫਿਰ ਤੁਸੀਂ ਉਹ ਵੋਟ ਲਈ ਜਾਵੇ। ਪਿਛਲੇ ਪੀਰੀਅਡ ਦੇ ਵਿੱਚੋਂ ਕਾਫੀ ਹੱਦ ਤੱਕ ਇਸ ਤੋਂ ਉਹਨਾਂ ਨੂੰ ਲੱਗਦਾ ਸੀ ਇਹ ਤੋਂ ਉੱਪਰ ਉੱਠ ਕੇ ਵੀ ਅਸੀਂ ਇੱਕ ਆਪਦਾ ਬੇਸ ਬਣਾ ਲਿਆ, ਪਰ ਹੁਣ ਇਹਨਾਂ ਇਲੈਕਸ਼ਨਾਂ ਦੇ ਵਿੱਚ ਉਹ ਬੇਸ ਬੁਰੀ ਤਰ੍ਹਾਂ ਥ੍ਰੈਟਨ ਹੋ ਗਿਆ ਦੋ ਗੱਲਾਂ ਕਰਕੇ। ਇੱਕ ਤਾਂ ਜਿਹੜੇ ਉਹਨਾਂ ਦੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੀਆਂ ਘਟਨਾਵਾਂ ਵਾਪਰੀਆਂ ਨੇ, ਉਸ ਤੇ ਜਿਸ ਕਿਸਮ ਦਾ ਉਹਨਾਂ ਦਾ ਰੋਲ ਸਾਹਮਣੇ ਆਇਆ, ਉਸ ਤੇ ਬਹੁਤ ਵੱਡੀ ਪੱਧਰ ਤੇ ਜਿਹੜਾ ਸਿੱਖ ਵੋਟਰ ਹੈ ਉਹ ਉਹਨਾਂ ਨੂੰ ਟੁੱਟਿਆ, ਏਲੀਨੇਟ ਹੋਇਆ।
ਤੇ ਦੂਜੀ ਗੱਲ, ਇੱਕ ਸ਼ਰੀਕ ਧਿਰ ਬਹੁਤ ਤਕੜੀ ਉੱਭਰ ਕੇ ਸਾਹਮਣੇ ਆ ਗਈ। ਉਹ ਵੋਟਰ ਟੁੱਟ ਕੇ ਕਾਂਗਰਸ ਵੱਲ ਸ਼ਾਇਦ ਨਾ ਜਾਂਦਾ, ਕਿਉਂਕਿ ਜੋ ਕਾਂਗਰਸ ਦਾ ਰੋਲ ਰਿਹਾ ਹੈ। ਹੁਣ ਇੱਕ ਨਵੀਂ ਤੀਜੀ ਧਿਰ ਆਮ ਆਦਮੀ ਪਾਰਟੀ ਦੇ ਰੂਪ 'ਚ ਇਹੀ ਜਿਹੀ ਆ ਗਈ, ਜਿਹਦੇ 'ਚੋਂ ਉਹਨੂੰ ਬੜਾ ਸੌਖਾ ਹੈ ਤੇ ਵੱਡੀ ਪੱਧਰ ਦੇ ਉੱਤੇ ਉਹ ਵੋਟਰ ਟੁੱਟ ਕੇ ਉਧਰ ਨੂੰ ਜਾ ਰਿਹਾ ਹੈ। ਸੋ ਇਹ ਇੱਕ ਦਬਾਅ ਬਣ ਗਿਆ ਉਹਨਾਂ ਦੇ ਉੱਤੇ ਕਿ ਜਿੰਨਾ ਉਹ ਇਸ ਗੱਲ ਤੋਂ ਮੁਕਤ ਹੋਣਾ ਚਾਹੁੰਦੇ ਸੀ, ਸੈਕੂਲਰਾਈਜ਼ ਕਰਨਾ ਚਾਹੁੰਦੇ ਸੀ ਸਾਰੇ ਕੁਝ ਨੂੰ, ਉਹ ਉਹਨਾਂ ਨੂੰ ਲੱਗਦਾ ਵੀ ਉਹਦੇ ਨਾਲ ਅਸੀਂ ਜਿੱਤ ਨਹੀਂ ਸਕਾਂਗੇ।
ਤੁਹਾਨੂੰ ਲੱਗਦਾ ਬੈਨੀਫਿਟ ਹੋਊਗਾ ਇਹਦਾ? ਕਿਉਂਕਿ ਤੁਸੀਂ ਤੇ ਪੰਥ ਦੀ ਨਬਜ਼ ਨੂੰ ਜਾਣਦੇ ਹੋ, ਤੁਸੀਂ ਤੇ ਗੁਰਚਰਨ ਸਿੰਘ ਟੌਹੜਾ ਨੂੰ ਬਹੁਤ ਨੇੜਿਓਂ ਦੇਖਿਆ, ਨੇੜਿਓਂ ਜਾਣਦੇ ਰਹੇ ਹੋ। ਤੁਹਾਨੂੰ ਲੱਗਦਾ ਹੈਗਾ ਕਿ ਜਿਹੜੀ ਇਹ ਐਸ ਵਾਈ ਐਲ, ਪੰਜਾਬੀ ਸੂਬਾ ਮੋਰਚਾ, ਸਿੱਖ ਹੈਰੀਟੇਜ, ਸਿੱਖ ਯਾਦਗਾਰਾਂ, ਇਹਨਾਂ ਦੀ ਰਾਜਨੀਤੀ ਅਕਾਲੀ ਦਲ ਨੂੰ ਰਿਵਾਈਵ ਕਰੂਗੀ ਜਾਂ ਅਕਾਲੀ ਦਲ ਨੂੰ ਇਹਦਾ ਬੈਨੀਫਿਟ ਹੋਊਗਾ, ਵੋਟ ਬੈਂਕ ਪੋਲਰਾਈਜ਼ ਹੋਊਗਾ, ਸਿੱਖ ਵੋਟ ਬੈਂਕ ਅਕਾਲੀ ਦਲ ਵੱਲ ਜਾਊਗਾ?
ਨਹੀਂ ਨਹੀਂ, ਉਹ ਪਹਿਲੇ ਪਹਿਲੇ ਹਿਸਾਬ ਨਾਲ ਨਹੀਂ ਹੋਊਗਾ ਉਸ ਤਰ੍ਹਾਂ। ਪਰ ਇੱਕ ਗੱਲ ਜਿਹੜੀ ਇਹ ਬਣ ਗਈ ਸੀ ਕਿ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੀਆਂ ਘਟਨਾਵਾਂ ਤੋਂ ਬਾਅਦ ਅਕਾਲੀ ਦਲ ਨੂੰ ਹੀ ਖੋਰਾ, ਇਕੱਲੇ ਉਹਦੇ ਵੋਟਰ ਨੂੰ ਨਹੀਂ, ਅਕਾਲੀ ਦਲ ਦੀਆਂ ਸਫਾਂ ਨੂੰ ਹੀ ਖੋਰਾ ਪੈਣਾ ਸ਼ੁਰੂ ਹੋ ਗਿਆ ਸੀ। ਅਕਾਲੀ ਦਲ ਦੇ ਲੀਡਰਾਂ ਤੋਂ ਲੈ ਕੇ ਵਰਕਰਾਂ ਤੱਕ ਬੜੀ ਡਿਮੋਰਲਾਈਜੇਸ਼ਨ ਆ ਗਈ ਸੀ। ਤੇ ਉਹ ਜਿਹੜੀ ਹੁਣ ਇਹਨਾਂ ਨੇ ਜਿਹੜਾ ਜ਼ੋਰ ਲਾ ਕੇ ਕੁਝ ਮੁੱਦੇ ਚੁੱਕੇ ਨੇ, ਉਹ ਹੋ ਸਕਦਾ ਇਹ ਆਪਦੇ ਵਰਕਰਾਂ 'ਚ ਦੁਬਾਰਾ ਜੋਸ਼ ਭਰਨ, ਭਰਿਆ ਵੀ ਹੈ ਪਿਛਲੇ ਪੀਰੀਅਡ ਦੇ ਵਿੱਚ। ਪਰ ਜਿੱਥੋਂ ਤੱਕ ਵੋਟਰ ਦੀ ਗੱਲ ਹੈ, ਮੇਰਾ ਜਿੰਨਾ ਕੁ ਮੈਂ ਫੀਡਬੈਕ ਮਿਲੀ ਹੈ ਲੋਕਾਂ ਦੇ ਵਿੱਚ ਵਿਚਰ ਕੇ, ਉਹ ਇਹ ਹੈ ਕਿ ਹੁਣ ਲੋਕ ਇਹਨਾਂ ਤੇ ਸਡਨਲੀ ਜਦੋਂ ਤੁਸੀਂ ਚੁੱਕਦੇ ਹੋ ਗੱਲ ਨੂੰ ਇੱਕ, ਫਿਰ ਜਿੰਨਾ ਲਾਊਡ ਹੁੰਦੇ ਹੋ ਤੇ ਤੁਹਾਡੀ ਪ੍ਰੈਕਟਿਸ ਹੋਰ ਪਈ ਆ, ਜਾਂ ਤਾਂ ਫਰੈਸ਼ ਹੋਣ, ਫਰੈਸ਼ ਬੰਦੇ ਨੂੰ ਐਡਵਾਂਟੇਜ ਹੁੰਦਾ, ਉਹ ਕੁਝ ਵੀ ਕਹਿ ਸਕਦਾ। ਇਹਨਾਂ ਦੀ ਪ੍ਰੈਕਟਿਸ ਕੁਝ ਹੋਰ ਪਈ ਆ, ਐਸ ਵਾਈ ਐਲ ਦੇ ਉੱਤੇ ਹੀ ਪਿਛਲਾ ਇੱਕ ਆਪਦਾ ਕੰਡਕਟ ਪਿਆ, ਬਾਕੀ ਸਾਰੀਆਂ ਗੱਲਾਂ ਦੇ ਉੱਤੇ ਵੀ ਮੇਰਾ ਖਿਆਲ ਨਹੀਂ ਕਿ ਕੋਈ ਸਿੱਖ ਵੋਟਰ ਬਹੁਤ ਵੱਡੀ ਪੱਧਰ ਤੇ ਮੁੜ ਕੇ ਇਹਨਾਂ ਨਾਲ ਆਜੂ। ਹਾਂ, ਵਰਕਰ ਨੂੰ ਅੱਜ ਗੱਲ ਕਰਨ ਵਾਸਤੇ ਥੋੜਾ ਹੌਸਲਾ ਵੀ ਬਣਿਆ ਤੇ ਉਹਨਾਂ ਕੋਲ ਇੱਕ ਮੁੱਦੇ ਵੀ ਮਿਲੇ ਨੇ। ਤੇ
ਪਿਛਲੀ ਵਾਰ ਅਕਾਲੀ ਦਲ ਨੇ ਸੋਸ਼ਲ ਇੰਜੀਨੀਅਰਿੰਗ ਕੀਤੀ, ਗਿਆਰਾਂ ਹਿੰਦੂ ਕੈਂਡੀਡੇਟਾਂ ਨੂੰ ਟਿਕਟਾਂ ਦਿੱਤੀਆਂ, ਗਿਆਰਾਂ ਦੇ ਗਿਆਰਾਂ ਹਿੰਦੂ ਜਿੱਤ ਕੇ ਆਏ ਅਕਾਲੀ ਦਲ ਦੇ।
ਹੂੰ ਹੂੰ ਹਾਂਜੀ।
ਉਨੱਤੀ ਟਿਕਟਾਂ ਸੀ ਜਿਹੜੀਆਂ ਅਕਾਲੀ ਦਲ ਨੇ ਉਹ ਦਲਿਤ ਭਾਈਚਾਰੇ 'ਚ ਦਿੱਤੀਆਂ, ਜਿਹ 'ਚੋਂ ਇੱਕੀ ਦਲਿਤ ਭਾਈਚਾਰੇ ਦੇ ਉਮੀਦਵਾਰ ਅਕਾਲੀ ਦਲ ਦੇ ਜਿੱਤ ਕੇ ਆਏ, ਤਿੰਨ ਬੀਜੇਪੀ ਦੇ, ਚੌਵੀ ਸੀ, ਚੌਂਤੀ ਟੋਟਲ ਸੀਟਾਂ ਨੇ, ਦਸ ਗਈਆਂ ਕਾਂਗਰਸ ਨੂੰ।
ਹੂੰ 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 ਹੂੰ
ਇਸ ਵਾਰ ਉਹ ਤੋਂ ਸ਼ਿਫਟ ਹੋ ਕੇ ਅਕਾਲੀ ਦਲ ਫਿਰ ਪੰਥ ਦੇ ਉੱਤੇ ਮੁੜ ਰਿਹਾ ਹੈਗਾ। ਤੁਹਾਨੂੰ ਕੀ ਲੱਗਦਾ ਜਦੋਂ ਇਹ ਗੱਲ ਕਹੀ ਜਾਂਦੀ ਹੈ ਕਾਂਗਰਸ ਬਾਰੇ, ਅਕਸਰ ਅਕਾਲੀ ਦਲ ਕਹਿੰਦਾ ਸੀ ਕਿ ਕਾਂਗਰਸ ਪੰਜਾਬ ਵਿਰੋਧੀ ਹੈ, ਦਰਬਾਰ ਸਾਹਿਬ ਤੇ ਹਮਲਾ ਕੀਤਾ, ਚੁਰਾਸੀ ਦਾ ਕਤਲੇਆਮ ਕਾਂਗਰਸ ਨਾਲ ਜੁੜ ਜਾਂਦਾ।
ਹਾਂ, ਹੂੰ ਹੂੰ
ਹੁਣ ਆਮ ਆਦਮੀ ਪਾਰਟੀ ਬਾਰੇ ਉਹੀ ਗੱਲਾਂ ਕਹੀਆਂ ਨੇ ਕਿ ਆਮ ਆਦਮੀ ਪਾਰਟੀ ਪੰਥ ਵਿਰੋਧੀ ਹੈ, ਇਹ ਆਰਐਸਐਸ ਦੀ ਬੀ ਟੀਮ ਹੈ, ਇਸ ਤਰ੍ਹਾਂ ਦਾ ਪ੍ਰਚਾਰ ਕਾਂਗਰਸ ਚੋਂ ਆ ਜਾਂਦਾ ਜਾਂ ਬਹੁਤ ਸਾਰੀਆਂ ਧਿਰਾਂ ਕਰਦੀਆਂ ਨੇ, ਖਾਲਿਸਤਾਨੀ ਧਿਰਾਂ ਵੀ ਕਈ ਕਹਿੰਦੀਆਂ ਨੇ ਕਿ ਆਮ ਆਦਮੀ ਪਾਰਟੀ ਬੀ ਟੀਮ ਹੈਗੀ ਆਰਐਸਐਸ ਦੀ, ਪੰਥ ਵਿਰੋਧੀ ਹੈ, ਪੰਜਾਬ ਵਿਰੋਧੀ ਹੈ।
ਹੂੰ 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 ਹੂੰ
ਤੁਹਾਨੂੰ ਲੱਗਦਾ ਏਜੰਡਾ ਕੰਮ ਕਰੂਗਾ?
ਨਹੀਂ, ਦੇਖੋ, ਨਹੀਂ, ਕਾਂਗਰਸ ਦੇ ਜਦੋਂ ਇਹ ਕਾਰਗਰ ਹੁੰਦਾ ਸੀ ਇਹ ਗੱਲ, ਕਾਂਗਰਸ ਦਾ ਰੋਲ ਸਾਹਮਣੇ ਪਿਆ ਹੁੰਦਾ ਸੀ ਕਿ ਜੋ ਜੋ ਉਹਨੇ ਪੰਥ ਦੇ ਨਾਲ ਕੀਤਾ, ਉਹ ਬੜੀਆਂ ਠੋਸ ਗੱਲਾਂ ਲੋਕਾਂ ਕੋਲੇ ਹੁੰਦੀਆਂ ਸੀ।
ਆਮ ਆਦਮੀ ਪਾਰਟੀ ਨੁਕਸਾਨ ਹੋ ਸਕਦਾ?
ਸੋ ਬਿਨਾਂ ਕੋਈ ਠੋਸ ਗੱਲ ਲਿਆਏ, ਮਹਿਜ ਇੱਕ ਆਪਦੇ ਪ੍ਰਾਪੇਗੰਡੇ ਦੇ ਵਾਸਤੇ ਗੱਲਾਂ ਲਿਆ ਕੇ ਤੁਸੀਂ ਕਹੋ ਵੀ ਲੋਕਾਂ ਦੀ ਵੋਟ ਦਾ ਫਰਕ ਪੈ ਜੂ, ਮੈਂ ਜਿੰਨਾ ਮੈਨੂੰ ਲੱਗ ਰਿਹਾ ਨਾ, ਇਸ ਗੱਲ ਦਾ ਬਹੁਤਾ ਇੱਕ ਜਿਸ ਢੰਗ ਨਾਲ ਕਰ ਰਹੇ ਨੇ, ਸਗੋਂ ਕੁਛ ਹੱਦ ਤੱਕ ਇਰੀਟੇਟ ਵੀ ਕਰ ਰਹੀ ਹੈ ਇਹ ਗੱਲ। ਇੱਕ ਤਾਂ ਉਹਨਾਂ ਦੇ ਆਪਦੇ ਫੀਅਰ ਨੂੰ ਦਿਖਾਉਂਦੀ ਹੈ, ਇਹਦਾ ਵੀ ਲੋਕਾਂ ਤੇ ਬੜਾ ਨੈਗੇਟਿਵ ਇਫੈਕਟ ਜਾਂਦਾ ਹੈ ਵੀ ਜਦੋਂ ਵੀ ਮੂੰਹ ਖੋਲਦੇ ਨੇ ਉਹ ਇੱਕ ਇਹੀ ਗੱਲ ਬਾਰ-ਬਾਰ ਕੇ, ਤੇ ਦੂਜੀ ਗੱਲ ਉਹਦਾ ਕੋਈ ਆਧਾਰ ਦਿਖਾਉਣ ਜਾਂਦਾ ਹੁਣ ਕਿੱਥੋਂ ਹਨਾ, ਉਹਨਾਂ ਨੇ ਜੋ ਕੁਝ ਕੀਤਾ ਉਹਦੇ ਵਿੱਚੋਂ ਕਿਤੇ ਦਿਖਾਉਣ, ਉਹ ਐਵੇਂ ਸਿਰਜ ਕੇ ਝੂਠੀਆਂ ਜਿਹੀਆਂ ਗੱਲਾਂ ਜਾਂ ਹੋਰ ਉਸ ਤਰ੍ਹਾਂ ਕਰਨ ਦੀ ਕੋਸ਼ਿਸ਼ ਕਰਦੇ ਨੇ। ਪਰ ਮੇਰਾ ਖਿਆਲ ਹੈ, ਪਰ ਮੇਰਾ ਜਿੰਨੇ ਕੁ ਵੋਟਰ ਨੇ ਮਨ ਬਣਾ ਲਿਆ, ਜਿਹੜਾ ਏਲੀਨੇਟ ਹੋ ਗਿਆ ਅਕਾਲੀ ਸਿੱਖ ਅਕਾਲੀ ਪੋਲਿਟਿਕਸ ਨਾਲੋਂ ਜਾਂ ਪਾਰਟੀ ਨਾਲੋਂ, ਉਹ ਇਹਨੇ ਇਸ ਪ੍ਰਾਪੇਗੰਡੇ ਕਰਕੇ ਉਹ ਵਾਪਸ ਨਹੀਂ ਜਾਊਗਾ।
ਤੁਸੀਂ ਤੇ ਟੌਹੜਾ ਸਾਹਿਬ ਨੂੰ ਬਹੁਤ ਨੇੜਿਓਂ ਦੇਖਿਆ, ਜੇ ਟੌਹੜੇ ਵਰਗਾ ਵੱਡਾ ਲੀਡਰ ਕਾਮਯਾਬ ਨਹੀਂ ਹੋਇਆ ਪੰਜਾਬ ਦੀ ਸਿਆਸਤ 'ਚ, ਤੁਹਾਨੂੰ ਲੱਗਦਾ ਆਮ ਆਦਮੀ ਪਾਰਟੀ ਬਣਾ ਜੂ ਸਰਕਾਰ?
ਹਾਂ ਹਾਂ ਹਾਂਜੀ।
ਕਿਉਂਕਿ ਆਮ ਆਦਮੀ ਪਾਰਟੀ ਤੇ ਟੌਹੜੇ ਕੋਲੇ ਤਾਂ ਨਬਜ਼ ਸੀ ਪੰਥ ਦੀ, ਟੌਹੜੇ ਤੇ ਪੰਜਾਬ ਨੂੰ ਜਾਣਦੇ ਸੀ ਕਿ ਪੰਜਾਬ ਕੀ ਹੈ, ਪੰਜਾਬ ਦੀ ਨਬਜ਼ ਤੇ ਹੱਥ ਧਰ ਕੇ ਦੱਸ ਦਿੰਦੇ ਸੀ ਕਿ ਪੰਜਾਬ 'ਚ ਕੀ ਹੈ। ਤੇ ਆਮ ਆਦਮੀ ਪਾਰਟੀ ਤੁਹਾਨੂੰ ਲੱਗਦਾ ਹੈਗਾ ਜਾਂ ਕੋਈ ਹੋਰ ਸਰਕਮਸਟੈਂਸਸ ਬਣ ਗਏ, ਕੋਈ ਹੋਰ ਕੰਡੀਸ਼ਨਸ ਆਈਆਂ ਜਾਂ ਬਣ ਗਈਆਂ ਜਿਹਦੇ ਕਰਕੇ ਆਮ ਆਦਮੀ ਪਾਰਟੀ ਨੂੰ ਸਪੋਰਟ ਹੋ ਰਹੀ ਹੈ, ਤੁਹਾਨੂੰ ਲੱਗਦਾ ਨਹੀਂਗਾ ਕਿ ਜੇ ਉਹ ਨਹੀਂ ਕਾਮਯਾਬ ਹੋਏ ਕਿਵੇਂ ਕਾਮਯਾਬ ਹੋਣਗੇ?
ਨਹੀਂ, ਦੇਖੋ, ਜਿਹੜਾ ਟੌਹੜੇ ਦਾ ਕਾਮਯਾਬ ਨਾ ਹੋਣਾ ਨਾ, ਉਹ ਇੱਕ ਖਾਸ ਕਿਸਮ ਦੀ ਉਦੋਂ ਸਿਚੁਏਸ਼ਨ ਸੀ। ਖਾੜਕੂ ਲਹਿਰ ਦੌਰਾਨ ਲੋਕਾਂ ਦੇ ਉੱਤੇ ਜਿੰਨੇ ਜ਼ਬਰ ਜ਼ੁਲਮ ਹੋ ਚੁੱਕੇ ਸੀਗੇ, ਉਹਦਾ ਅਜੇ ਲੋਕਾਂ ਦੇ ਮਨ ਤੇ ਅਸਰ ਤਾਜ਼ਾ ਸੀ, ਹਿੰਦੂਆਂ ਤੇ ਵੀ ਤੇ ਸਿੱਖਾਂ ਤੇ ਵੀ। ਤੇ ਟੌਹੜੇ ਦਾ ਇੱਕ ਪ੍ਰਭਾਵ ਇਹ ਬਣਾਤਾ ਸੀ ਕਿ ਉਹ ਰੈਡੀਕਲ ਹੈ, ਤੇ ਬਾਦਲ ਨੇ ਆਪਦਾ ਪ੍ਰਭਾਵ ਇਹ ਬਣਾ ਲਿਆ ਸੀ ਕਿ ਉਹ ਨਰਮਪੰਥੀ ਹੈ। ਤੇ ਲੋਕ ਵੱਧ ਸਿਕਿਉਰ ਮਹਿਸੂਸ ਕਰਦੇ ਸੀ ਬਾਦਲ ਦਾ ਦੁਬਾਰਾ ਆਉਣਾ, ਹਿੰਦੂ ਵੀ ਤੇ ਈਵਨ ਸਿੱਖਾਂ ਦੇ ਜਿਹੜੇ ਹੈਗੀ ਆ ਉੱਪਰਲੀ ਪਰਤ, ਧਨੀ ਕਿਸਾਨੀ ਜਾਂ ਹੋਰ, ਉਹ ਵੀ ਇਸ ਤਰ੍ਹਾਂ ਦਾ ਮਤਲਬ ਸੀ। ਉਹ ਸਿਚੁਏਸ਼ਨ 'ਚ ਟੌਹੜੇ ਨੂੰ ਬਹੁਤੀ ਸਪੋਰਟ ਨਾ ਮਿਲਣੀ। ਦੂਜੀ ਗੱਲ, ਜਿਹੜੀ ਸੈਂਟਰ ਗੌਰਮੈਂਟ ਹੈ ਉਹ ਕਿਤੇ ਵੀ ਨਹੀਂ, ਜਿਹੜੀ ਐਸਟੈਬਲਿਸ਼ਮੈਂਟ ਹੈ ਟੋਟਲ ਸਟੇਟ ਦੀ ਇੰਡੀਅਨ ਦੀ, ਉਹ ਟੌਹੜੇ ਨੂੰ ਕਿਤੇ ਵੀ ਤਕੜਾ ਹੋਇਆ ਦੇਖਣਾ ਨਹੀਂ ਸੀ ਚਾਹੁੰਦੀ, ਕਿਉਂਕਿ ਉਹ ਜਿਹੜਾ ਉਹ ਉਹਦੀਆਂ ਸਬਜੈਕਟਿਵ ਇੰਟੈਂਸ਼ਨਸ ਕੁਛ ਹੋਣ, ਉਹ ਕਿੰਨਾ ਝੂਠਾ ਹੋਵੇ, ਸੱਚਾ ਜਾਂ ਝੂਠਾ ਇਹ ਗੱਲ ਨਹੀਂ, ਪਰ ਜਿਹੜਾ ਉਹਦਾ ਈਡੀਅਮ ਸੀ ਉਹ ਫਿਰ ਲੋਕਾਂ ਦੇ ਵਿੱਚ ਪੰਥਕ ਜਜ਼ਬਾ ਉਭਾਰਦਾ ਸੀ, ਤੇ ਪੰਥਕ ਜਜ਼ਬੇ ਦਾ ਉਹ ਦੇਖ ਚੁੱਕੇ ਸੀਗੇ ਵੀ ਉਹਦਾ ਨਤੀਜਾ ਕੀ ਨਿਕਲਿਆ।
ਕਿਉਂ?
ਸੋ ਉਹ ਦੁਬਾਰਾ ਕੋਈ ਇਹੋ ਜਿਹਾ ਰਿਸਕ ਜੋਖਮ ਨਹੀਂ ਸੀ ਉਠਾਉਣਾ ਚਾਹੁੰਦੇ ਕਿ ਪੰਜਾਬ ਦੇ ਵਿੱਚ ਫਿਰ ਸਿੱਖਾਂ ਦੇ ਵਿੱਚ ਉਸ ਕਿਸਮ ਦਾ ਜਜ਼ਬਾ ਪੈਦਾ ਹੋਵੇ ਜਿਹਦੇ ਚੋਂ ਫਿਰ ਇੱਕ ਵਾਰ ਕੋਈ ਰੈਡੀਕਲ ਪੋਲਿਟਿਕਸ ਵੱਲ ਨੂੰ ਲੋਕ ਚਲੇ ਜਾਣ।
ਰੈਡੀਕਲ ਪੋਲਿਟਿਕਸ ਨੂੰ ਫਿਰ ਦੁਬਾਰਾ ਖੜੀ ਕਰਨ ਦੀ ਕਦੇ ਸਿਮਰਨਜੀਤ ਮਾਨ ਸਾਹਮਣੇ ਆਉਂਦੇ ਨੇ, ਕਦੇ ਸਰਬੱਤ ਖਾਲਸਾ ਸਾਹਮਣੇ ਆਉਂਦਾ।
ਨਹੀਂ ਉਹ ਹਾਂ
ਮੈਂ ਕਹਿ ਰਿਹਾਗਾ ਕਿ ਜਦੋਂ ਅਕਾਲੀ ਦਲ ਵੀ ਇਸ ਏਜੰਡੇ ਵੱਲ ਨੂੰ ਆ ਰਿਹਾ ਹੈਗਾ ਕਿ ਕਿਵੇਂ ਨਾ ਕਿਵੇਂ ਸਿੱਖ ਜਾਂ ਜਿਹੜਾ ਆਇਡੈਂਟੀਟੀ ਪੋਲਿਟਿਕਸ ਹੈ, ਚਾਹੇ ਸਿੱਖਾਂ ਦੀ ਹੈ ਚਾਹੇ ਪੰਜਾਬੀਆਂ ਦੀ, ਉਹਨੂੰ ਖੜਾ ਕੀਤਾ ਜਾਵੇ ਪੰਜਾਬ 'ਚ, ਅਸੀਂ ਤਾਂ ਬਚਾਂਗੇ। ਜਾਂ ਇੱਕ ਕਿਹਾ ਵੀ ਜਾਂਦਾ ਕਿ ਰੀਜਨਲ ਪਾਰਟੀ ਹਮੇਸ਼ਾ ਰੀਜਨਲ ਮੁੱਦਿਆਂ ਨਾਲ ਹੀ ਬਚਦੀ ਹੈ, ਨੈਸ਼ਨਲ ਪਾਰਟੀ ਕਿਸੇ ਹੋਰ ਫਰੇਮ 'ਚ ਗੱਲ ਕਰ ਸਕਦੀ ਹੈ, ਰੀਜਨਲ ਪਾਰਟੀ ਨੂੰ ਰੀਜਨਲ ਇਸ਼ੂ ਛੱਡ ਨਹੀਂ ਸਕਦੀ ਹੈ, ਛੱਡ ਜੂ ਤੇ ਥੋੜ੍ਹੇ ਸਮੇਂ ਲਈ ਛੱਡ ਸਕਦੀ ਹੈ, ਦੁਬਾਰਾ ਉਹਦੇ ਤੇ ਆਉਣਾ ਪੈਂਦਾ।
ਹਾਂਜੀ
ਇਸ ਤਰ੍ਹਾਂ ਰੀਜਨਲ ਪਾਰਟੀਆਂ ਕਰਦੀਆਂ ਰਹੀਆਂ ਨੇ, ਇੰਡੀਅਨ ਪੋਲਿਟਿਕਸ ਦਾ ਐਕਸਪੀਰੀਅੰਸ ਸਾਡਾ ਇਹ ਆ।
ਜਦੋਂ ਦੂਜੀਆਂ ਧਿਰਾਂ ਇਹ ਸਾਰੇ ਕਾਸੇ ਬਾਰੇ ਸੋਚਦੀਆਂ ਨੇ, ਜਿਹੜੀਆਂ ਦੇ ਤੱਤੇ ਤੱਤੇ ਨਾਰੇ ਵੀ ਨੇ, ਜਿਹਦੇ 'ਚ ਸਿਮਰਨਜੀਤ ਮਾਨ ਵੀ ਆ, ਹੋਰ ਲੋਕ ਵੀ ਨੇ, ਤੁਹਾਨੂੰ ਕਿੰਨਾ ਕੁ ਲੱਗਦਾ ਕਿ ਉਹ ਗਰਾਊਂਡ ਕਿੰਨਾ ਕੁ ਪਿਆ ਪੰਜਾਬ ਦੇ ਅੰਦਰ, ਉਹਦੇ ਉਹਦੇ ਉਹਦੀ ਸੰਭਾਵਨਾ ਕਿੰਨੀ ਕੁ ਪਈ ਹੈ ਕਿ ਉਹਨਾਂ ਨੂੰ ਰਿਸਪੌਂਡ ਲੋਕ ਕਰਨਗੇ?
ਹੂੰ ਹੂੰ ਦੇਖੋ, ਮੇਰੀ ਬੜੀ ਇਹ ਕੰਸੀਡਰਡ ਓਪੀਨੀਅਨ ਹੈ ਕਿ ਇਸ ਕਿਸਮ ਦਾ ਕਦੇ ਵੀ ਸਕੋਪ ਹੈ ਨਹੀਂ ਇਸ ਇਹਨਾਂ ਪੈਰਾਮੀਟਰਸ ਦੇ ਵਿੱਚ। ਜਿਸ ਕਿਸਮ ਦੇ ਪੈਰਾਮੀਟਰ ਜਾਂ rules of the game decide ਹੋਏ ਹੋਏ ਨੇ, ਸਰਬਸੰਮਤੀ ਹੈ, ਉਹਨਾਂ ਦੇ ਵਿੱਚ ਰਹਿੰਦਿਆਂ ਤੁਸੀਂ ਇਹ ਕਹੋ ਵੀ ਅਸੀਂ ਲੋਕਾਂ ਨੂੰ ਇੱਕ ਰੈਡੀਕਲ ਪੈਂਤੜੇ ਦੇ ਉੱਤੇ ਵੱਡੀ ਲਹਿਰ ਬਣਾ ਕੇ ਵੋਟਾਂ ਰਾਹੀਂ ਪਾਵਰ 'ਚ ਆ ਜਾਂਗੇ, ਉਹ ਕਦੇ ਵੀ ਤੁਹਾਨੂੰ ਨਹੀਂ ਆਉਣ ਦੇਣਗੇ, ਉਹ ਵੀ ਨਹੀਂ ਆਉਣ ਦੇਣਗੇ। ਦੂਜੀ ਗੱਲ ਕ੍ਰੈਡੀਬਿਲਟੀ ਦੀ ਗੱਲ, ਸਿਮਰਨਜੀਤ ਸਿੰਘ ਮਾਨ ਹੈ ਜਾਂ ਦੂਜੀਆਂ ਪੰਥਕ ਧਿਰਾਂ ਨੇ, ਆਪਦੇ ਬਾਰੇ ਜੋ ਮਰਜ਼ੀ ਸੋਚੀ ਜਾਣ, ਲੋਕਾਂ ਦਾ ਪਰਸੈਪਸ਼ਨ ਉਹਨਾਂ ਬਾਰੇ ਕੀ ਹੈ, ਉਹ ਕਿਤੇ ਵੀ ਆਪਦੇ ਆਪ ਨੂੰ ਇੱਕ ਕ੍ਰੈਡੀਬਲ ਅਲਟਰਨੇਟਿਵ ਦੇ ਤੌਰ ਤੇ ਐਸਟੈਬਲਿਸ਼ ਨਹੀਂ ਕਰ ਸਕੇ।
ਕੋਈ ਹੈ ਇਹੋ ਜਿਹੀ ਧਿਰ ਤੁਹਾਡੀ ਨਜ਼ਰ 'ਚ ਜਿਹੜੀ ਵਾਕਈ ਕ੍ਰੈਡੀਬਲ ਆ, ਜਿਹੜੀ ਲੱਗਦਾ ਹੋਵੇ ਕਿ
ਨਾ, ਕੋਈ ਨਹੀਂ, ਕੋਈ ਨਹੀਂ। ਪੰਥਕ ਧਿਰਾਂ ਦੇ ਵਿੱਚੋਂ ਇਸ ਮੌਕੇ ਕੋਈ ਨਹੀਂ, ਆਪਦੇ ਕਿਰਦਾਰ ਪੱਖੋਂ ਵੀ, ਬਾਕੀ ਉਹਨਾਂ ਦਾ ਜੋ ਇਹ ਕਹੀਏ ਵੀ ਅਕਲ ਪੱਖੋਂ ਵੀ, ਵੀ ਕੋਈ ਸੋਝੀ ਹੋਵੇ ਉਹਨਾਂ ਨੂੰ, ਉਹਨਾਂ ਚੋਂ ਮੈਚੁਰਿਟੀ ਹੋਵੇ, ਪੋਲੀਟਿਕਸ ਦੀ ਡਾਇਨਾਮਿਕਸ ਨੂੰ ਅੰਡਰਸਟੈਂਡ ਕਰਦੇ ਹੋਣ। ਇਹ ਜਿਹੜੀ ਹੈਗੀ ਨਾ ਜਜ਼ਬਾਤੀ ਨਾਅਰਿਆਂ ਦੀ ਰਾਜਨੀਤੀ, ਉਹ ਉਸੇ ਸਰਕਲ 'ਚ ਹੀ ਫਿਰਦੇ ਨੇ ਬਸ।
ਇਹ ਦਲ ਖਾਲਸਾ, ਇਹ ਇਹ ਸਾਰੇ ਲੋਕ ਹੁਣ ਕਾਫੀ
ਨਾ, ਮੈਂ ਕਹਿੰਦਾ ਸਾਰੇ ਇਕੱਠੇ ਹੋ ਜਾਣ ਭਾਵੇਂ, ਉਸ ਪੋਲੀਟਿਕਸ ਦਾ ਸਕੋਪ ਨਹੀਂ ਚੋਣਾਂ ਦੇ ਵਿੱਚ।
ਹੂੰ ਹੂੰ ਹੂੰ
ਉਹਨਾਂ ਦਾ ਹਸ਼ਰ ਇਹੀ ਹੋਊ ਜੋ ਮਾਨ ਦਾ ਹੋਇਆ ਹੈ।
ਪਰ ਚੋਣਾਂ ਤੋਂ ਬਿਯੋਂਡ ਜਦੋਂ ਅਸੀਂ ਜਾਂਦੇ ਹਾਂ, ਜੇ ਤੁਸੀਂ ਚੋਣਾਂ ਤੋਂ ਬਿਯੋਂਡ ਪੋਲਿਟਿਕਸ ਦੀ ਗੱਲ ਕਰਦੇ ਹੋ, ਉਹਦੇ ਵਿੱਚ ਵੀ ਤਾਂ ਪੂਰੀ ਦੁਨੀਆ ਦੇ ਅੰਦਰ ਜਿੱਥੇ ਜਿੱਥੇ ਹਥਿਆਰਬੰਦ ਲਹਿਰਾਂ ਸੀ, ਚਾਹੇ ਉਹ ਲਿੱਟੇ ਸੀ ਚਾਹੇ ਹੋਰ ਸੀ, ਉਹਨਾਂ ਨੂੰ ਬੁਰੀ ਤਰ੍ਹਾਂ
ਨਹੀਂ, ਜਦੋਂ ਮੈਂ ਇਹ ਗੱਲ ਕਹਿਣਾ ਨਾ ਵੀ ਇਹ ਪਾਰਲੀਮੈਂਟਰੀ ਇਸ ਪੋਲੀਟਿਕਸ ਦੇ ਅੰਦਰ ਨਹੀਂ, ਡਜ਼ not ਮੀਨ ਵੀ ਆਰਮਡ ਸਟਰਗਲ। ਇਹ ਜਿਹੜਾ ਅਕਸਰ ਇਹ ਦੇਖ ਲਿਆ ਜਾਂਦਾ ਹੈ।
ਬਨਾਮ ਆ ਨਾ ਇਹ ਇਹ ਬਨਾਮ ਦੇਖਿਆ ਜਾਂਦਾ ਵੀ ਜਾਂ ਇਹ ਜਾਂ ਇਹ ਮੱਧੇ ਮਾਰਗ ਮੱਧੇ ਮਾਰਗ ਇਸ ਤਰ੍ਹਾਂ ਦੀ ਪੋਲਿਟਿਕਸ ਹੁਣ ਤੱਕ ਕੋਈ ਦਿਖਿਆ ਨਹੀਂ ਨਾ, ਮੱਧੇ ਮਾਰਗ ਕੋਈ ਦਿਖਿਆ ਨਹੀਂ ਹੁਣ ਤੱਕ।
ਹਾਂ, ਨਹੀਂ ਨਹੀਂ, ਇਹਨੂੰ ਇਸ ਤਰ੍ਹਾਂ ਬਾਈ ਨਾ ਨਾ ਨਹੀਂ ਨਹੀਂ ਹਾਂ, ਮਤਲਬ ਤਲਾਸ਼ ਕਰਨਾ ਪਊ। ਹਾਂ, ਇਹਦੀ ਪ੍ਰੋਬਲਮ, ਹਾਂ ਹਾਂ ਨਹੀਂ, ਮੱਧ ਮਾਰਗ ਨਾਲੋਂ ਗੱਲ ਇਹ ਹੈ ਵੀ ਇੱਕ ਤੁਹਾਨੂੰ ਕਨਸੈਪਟ ਨੇ ਇੰਨਾ ਹੈਜਮਨਾਈਜ਼ ਕਰ ਲਿਆ ਵੀ ਇਦੋਂ ਬਿਯੋਂਡ ਤੁਸੀਂ ਸੋਚ ਹੀ ਨਹੀਂ ਸਕਦੇ ਵੀ ਜਾਂ ਆਰਮ ਸਟਰਗਲ ਜਾਂ ਇਹ ਵੀ ਪਾਪਾ ਜਿਹੜੀ ਹੈਗੀ ਹੈ ਪੋਲੀਟਿਕਸ ਇਸ ਕਿਸਮ ਦੀ, ਜਿਹਨੂੰ ਪੀਸਫੁਲ ਕਹਿ ਲਓ ਵੀ ਵਿਦਆਊਟ ਬੀਇੰਗ ਵਾਇਲੈਂਟ, ਇਸ ਵਾਸਤੇ ਨਵੇਂ ਤੁਹਾਨੂੰ ਗੱਲਾਂ ਤਲਾਸ਼ ਕਰਨੀਆਂ ਪੈਣਗੀਆਂ।
ਉਹ ਬੁੱਧ ਨੇ ਕਿਹਾ ਸੀਗਾ ਕਿ ਮੇਰਾ ਤਾਂ ਮੱਧ ਉਹ ਮੱਧ ਮਾਰਗ ਕਿਤੇ ਨਜ਼ਰ ਨਹੀਂ ਆ ਰਿਹਾ ਲੋਕਾਂ।
ਅੱਜ ਮੈਂ ਕਹਾਂ ਵੀ ਮੇਰੇ ਕੋਲੇ ਕੋਈ ਘੜਿਆ ਘੜਾਇਆ ਜਵਾਬ ਹੈ, ਇਹ ਨਹੀਂ।
ਤੁਹਾਨੂੰ ਤੁਹਾਨੂੰ ਲੱਗਦਾ ਕਿ ਵਾਇਲੈਂਸ ਦੀ ਪੋਲਿਟਿਕਸ ਨੂੰ ਕਿਤੇ ਨਾ ਕਿਤੇ ਰੱਦ ਕਰ ਰਹੀ ਹੈ ਇਕੱਲੀ ਸਟੇਟ ਦੇ ਲੈਵਲ ਤੇ? ਜੋ ਹੁੰਦਾ ਹੁੰਦਾ ਹੈਗਾ, ਸਟੇਟ ਦਾ ਇੱਕ ਆਪਣਾ ਵਾਇਲੈਂਸ ਵੀ ਹੈ, ਸਟੇਟ ਵੀ ਵਾਇਲੈਂਸ ਕਰਦੀ ਹੈ, ਸਟੇਟ ਉਸ ਤਰ੍ਹਾਂ ਦੀਆਂ ਮੂਵਮੈਂਟਾਂ ਦੇ ਉੱਤੇ ਅਟੈਕ ਵੀ ਕਰਦੀ ਹੈ, ਉਹਦੇ ਤੋਂ ਬਾਹਰ ਜਿਹੜਾ ਇੱਕ ਸਕੋਪ ਲੋਕਾਂ ਦੇ ਲੈਵਲ ਤੇ ਸੀ, ਤੁਹਾਨੂੰ ਲੱਗਦਾ ਕਿਤੇ ਨਾ ਕਿਤੇ ਲੋਕ ਵੀ ਵਾਇਲੈਂਸ ਵਾਲੀ ਪੋਲਿਟਿਕਸ ਦੇ ਨਾਲ ਉਹਨਾਂ
ਹਾਂ ਹਾਂ ਹਾਂਜੀ ਨਹੀਂ, ਦੇਖੋ, ਵਾਇਲੈਂਸ ਲੋਕ ਆਪਾਂ ਕਦੇ ਵੀ ਬਾਰ-ਬਾਰ ਥੋੜਾ ਅਫੋਰਡ ਕਰ ਸਕਦੇ ਵੀ ਨੌਜਵਾਨ ਪੁੱਤ ਫੇਰ ਮਰ ਜਾਣ, ਘਰ ਫੇਰ ਉੱਜੜ ਜਾਣ ਤੇ ਉਹ ਸਾਰਾ ਕੁਝ ਫੇਰ ਹੋਵੇ। ਇਹ ਕੋਈ ਏਡੀ ਖੇਡ ਸੌਖੀ ਜਿਹੀ ਤਾਂ ਹੈ ਨਹੀਂ ਇਹ। ਇਸ ਕਰਕੇ ਮਤਲਬ ਬਾਰ-ਬਾਰ ਨਹੀਂ ਹੁੰਦੀ ਹੁੰਦੀ ਤੁਸੀਂ ਕਹੋ ਵੀ ਅਸੀਂ ਫੇਰ ਇਹਨੂੰ ਉਭਾਰ ਲਾਂਗੇ। ਉਹ ਇੱਕ ਖਾਸ ਪਕਿਊਲਰ ਸਿਚੁਏਸ਼ਨ ਸੀ ਦਰਬਾਰ ਸਾਹਿਬ ਦਾ ਤੇ ਹਮਲਾ, ਉਹਦੇ ਚੋਂ ਜਿੰਨਾ ਸਿੱਖਾਂ 'ਚ ਰੋਹ ਆ ਗਿਆ ਸੀ, ਉਦੋਂ ਉਹਨਾਂ ਨੇ ਵੀ ਸਿੱਟੇ ਜੋ ਮਰਜ਼ੀ ਨਿਕਲਣ, ਉਹ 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 ਗੱਲ ਹੋਰ ਸੀ। ਉਹ ਤੁਸੀਂ ਹੁਣ ਅੱਜ ਕਹੋ ਵੀ ਅਸੀਂ ਉਹ ਭਾਸ਼ਣ ਦੇ ਦੇ ਕੇ, ਉਹ ਗੱਲਾਂ ਜਗਾ ਜਗਾ ਕੇ, ਜਿਹੜੀ ਵਿਕਟਿਮਾਈਜੇਸ਼ਨ ਦੀ ਪੋਲਿਟਿਕਸ ਹੈ ਨਾ, ਇਹਨੂੰ ਤੁਸੀਂ ਇੰਨਾ ਵਾਰ-ਵਾਰ ਨਹੀਂ ਕਰ ਸਕਦੇ ਵੀ ਜਦੋਂ ਮਰਜ਼ੀ ਜਗਾ ਲਓ।
ਤੁਹਾਡਾ ਤਾਂ ਬਹੁਤ ਵੱਡਾ ਐਕਸਪੀਰੀਅੰਸ ਆਗਾ, ਤੁਸੀਂ ਤੇ ਲਗਾਤਾਰ ਲਿਖਦੇ ਹੋ, ਪੜ੍ਹਦੇ ਹੋ ਇਹਨਾਂ ਸਾਰੀਆਂ ਚੀਜ਼ਾਂ ਤੇ, ਤੇ ਤੁਹਾਨੂੰ ਇੱਕ ਧਿਰ ਵਿਲਨ ਦੇ ਰੂਪ 'ਚ ਵੀ ਪੇਸ਼ ਕਰਦੀ ਹੈ ਕਿਉਂਕਿ ਤੁਸੀਂ ਖੱਬੇ ਪੱਖੀ ਧਿਰ 'ਚੋਂ ਆਏ ਹੋ।
ਹਾਂਜੀ ਹਾਂਜੀ
ਉਹ ਕਹਿੰਦੇ ਕਿ ਅਜਮੇਰ ਸਿੰਘ ਪਤਾ ਨਹੀਂ ਕਿਹੜੇ ਰਾਹ ਪਾ ਰਹੇ ਨੇ, ਤੁਸੀਂ ਕੁਝ ਹੋਰ ਗੱਲ ਕਰ ਰਹੇ ਹੋ ਮੇਰੀ ਇੰਟਰਵਿਊ ਦੇ ਅੰਦਰ, ਬਿਲਕੁਲ ਡਿਫਰੈਂਟ ਤਰ੍ਹਾਂ ਦੀ ਗੱਲ ਕਰ ਰਹੇ ਹੋ।
ਹਾਂ ਹਾਂ
ਤੁਹਾਨੂੰ ਨਜ਼ਰ ਆ ਰਿਹਾ ਕੁਝ ਕਿ ਤੁਸੀਂ ਕਹਿ ਰਹੇ ਹੋ ਕਿ ਆਰਮਡ ਵਾਲਾ ਰਾਹ ਵੀ ਠੀਕ ਨਹੀਂਗਾ, ਆਰਮਡ ਸਟਰਗਲ ਵਾਲਾ ਰਾਹ ਵੀ ਦੁਨੀਆ ਦੇ ਅੰਦਰ ਉਸ ਤਰ੍ਹਾਂ ਦਾ ਸਪੇਸ ਨਹੀਂ ਬਣ ਰਿਹਾ, VOTING ਵਾਲਾ ਰਾਹ ਵੀ ਤੁਹਾਨੂੰ ਲੱਗਦਾ ਠੀਕ ਨਹੀਂ ਹੈਗਾ, ਉਹਦੇ 'ਚ ਕੋਈ ਸਕਸੈਸ ਨਹੀਂ ਹੋ ਸਕਦਾ।
ਹਾਂਜੀ ਹੂੰ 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 ਠੀਕ ਨਹੀਂ। ਹਾਂਜੀ,
ਕੋਈ ਨਜ਼ਰ ਆ ਰਿਹਾ ਤੁਹਾਨੂੰ, ਰਸਤਾ ਨਜ਼ਰ ਆ ਰਿਹਾ ਕੋਈ?
ਦੇਖੋ, ਮੇਰੇ ਬਾਰੇ ਜਿਹੜੀ ਤੁਸੀਂ ਗੱਲ ਕੀਤੀ ਹੈ ਨਾ ਵੀ ਮੈਥੋਂ ਉਹ ਬੰਦੇ ਇਸ ਤਰ੍ਹਾਂ ਮੈਨੂੰ ਡੈਮਨਾਈਜ਼ ਕਰ ਰਹੇ ਨੇ ਨਾ, ਉਹਦਾ ਕਾਰਨ ਇਹ ਹੈ ਕਿ ਉਹ ਕਿਉਂਕਿ ਉਹੀ ਜਿਹੜੀ ਆਪਣੀ ਗੱਲ ਸੀਗੀ ਵੀ
ਵਿਲੇਨ ਬਣਾਉਂਦੇ ਨੇ ਤੁਹਾਨੂੰ ਵੀ ਨਹੀਂ, ਲੋਕਾਂ 'ਚ ਬਹੁਤ ਜਾਣਨ ਦੀ ਇੱਛਾ ਹੋ, ਕਿਉਂਕਿ ਸ਼ਾਇਦ ਤੁਹਾਡੇ ਤੋਂ ਕੋਈ ਇਹ ਸਵਾਲ ਨਾ ਪੁੱਛੇ, ਕਿਉਂਕਿ ਤੁਹਾਨੂੰ ਬਣਾਇਆ ਜਾਂਦਾ ਹੈ ਕਿ ਤੁਸੀਂ ਅਜਮੇਰ ਸਿੰਘ ਪਤਾ ਨਹੀਂ ਜਵਾਨੀ ਨੂੰ ਕਿਹੜੇ ਰਾਹ ਪਾ ਰਹੇ ਨੇ।
ਨਹੀਂ ਕੁਛ ਨਹੀਂ ਕੁਛ ਗੱਲਾਂ ਇੰਨੀਆਂ ਹੈਜਮਨਾਈਜ਼ ਕਰ ਗਈਆਂ ਨਾ ਉਹਨਾਂ ਨੂੰ, ਇਹ ਵੀ ਜੇ ਆਹ ਗੱਲ ਕਰਦਾ ਤਾਂ ਮੀਨਿੰਗ ਆਪਦੇ ਆਪ ਕੱਢ ਲੈਂਦੇ ਨੇ। ਮੈਂ ਜੋ ਗੱਲ ਕਰ ਰਿਹਾ ਉਹ ਇਹ ਹੈ ਵੀ ਸਾਨੂੰ ਉਹਨਾਂ ਗੱਲਾਂ ਤੋਂ ਬਿਯੋਂਡ ਜਾ ਕੇ ਅੱਜ ਕੁਛ ਨਵਾਂ ਸੋਚਣਾ ਪਊ। ਮੈਂ ਇਹ ਕਹਾਂ ਵੀ ਮੇਰੇ ਕੋਲ ਅੱਜ ਫੁੱਲ ਫਲੈਜਡ ਕੋਈ ਘੜਿਆ ਘੜਾਇਆ ਜਵਾਬ ਹੈ, ਇਹ ਨਹੀਂ। ਇੱਕ ਇਹ ਸਟੇਜ ਵੀ ਆਉਂਦੀ ਹੁੰਦੀ ਹੈ ਵੀ ਜਦੋਂ ਤੁਹਾਨੂੰ ਪੁਰਾਣੀਆਂ ਗੱਲਾਂ ਐਗਜ਼ਾਸਟ ਹੋ ਚੁੱਕੀਆਂ ਹੁੰਦੀਆਂ, ਨਵੀਂ ਦਾ ਅਜੇ ਕੋਈ ਸਾਹਮਣੇ ਉੱਭਰ ਨਹੀਂ ਆਇਆ ਹੁੰਦਾ। It takes time. ਅੱਜ ਮੇਰਾ ਯਤਨ ਇਹੀ ਹੈ ਵੀ ਇਹਨਾਂ ਗੱਲਾਂ ਤੋਂ ਬਿਯੋਂਡ ਜਾ ਕੇ ਕੁਛ ਨਵਾਂ ਸੋਚੋ। ਇਹ ਇਕੱਲਾ ਮੇਰਾ ਨਹੀਂ, ਇਹ ਦੁਨੀਆ ਦੇ ਵਿੱਚ ਈਵਨ ਜਿਹੜਾ ਲੈਫਟ ਤੋਂ ਬੰਦੇ ਡਿਸਇਲੂਜਨ ਹੋ ਰਹੇ ਨੇ, ਪਰ ਉਹ ਉਸ ਆਦਰਸ਼ ਨਾਲੋਂ ਨਹੀਂ ਟੁੱਟ ਰਹੇ। ਲੈਫਟ ਦੀਆਂ ਪਾਰਟੀਆਂ ਤੋਂ ਡਿਸਇਲੂਜਨ ਹੋ ਰਹੇ ਨੇ, ਕੁਛ ਹੱਦ ਤੱਕ ਉਸ ਆਈਡੀਆ ਦੇ ਲਿਮੀਟੇਸ਼ਨ ਵੀ ਦੇਖ ਰਹੇ ਨੇ, ਉਹ ਵੀ ਤਲਾਸ਼ ਕਰ ਰਹੇ ਨੇ। ਅੱਜ ਜਿਹੜੀ ਹੈ ਨਾ, ਜਿਹੜੀ ਹੁਣ ਤੱਕ ਇਹ ਬਣ ਗਿਆ ਸੀ ਵੀ ਐਨਲਾਈਟਨਮੈਂਟ ਨੇ ਜੋ ਕੁਛ ਲਿਆਤਾ ਵੀ ਬਸ ਇਹਦੇ ਨਾਲ ਸਾਰੀ ਸਮੱਸਿਆਵਾਂ ਹੱਲ ਹੋ ਜਾਣਗੀਆਂ, ਉਹਦਾ ਸੰਕਟ ਆ ਗਿਆ। ਉਹਦਾ ਅੱਜ ਲਾਹਾ ਲੈ ਰਿਹਾ ਰਾਈਟ ਉਸ ਡਿਸਇਲੂਜਨਮੈਂਟ ਦਾ, ਟਰੰਪ ਤੋਂ ਲੈ ਕੇ ਮੋਦੀ ਤੱਕ। ਤੇ ਉਹ ਵੀਕਨੈਸ ਇਹਨਾਂ ਤਰ੍ਹਾਂ ਦੀ ਹੈ ਕਿ ਇਹਨਾਂ ਤੋਂ ਉਸ ਪੈਰਾਮੀਟਰ ਤੋਂ ਬਾਹਰ ਜਾ ਕੇ, ਉਹ ਸ਼ੈੱਲ ਚੋਂ ਬਾਹਰ ਜਾ ਕੇ ਸੋਚਿਆ ਹੀ ਨਹੀਂ ਜਾ ਰਿਹਾ।
ਤੁਹਾਨੂੰ ਲੱਗਦਾ ਹਰ
ਜਾਂ ਤਾਂ ਉੱਥੇ ਐਨਰਜੀ ਵੇਸਟ ਹੋ ਰਹੀ ਹੈ ਟੋਟਲ। ਤੇ ਪੰਜਾਬ ਦੇ ਵਿੱਚ ਮੈਂ ਦੇਖਿਆ ਜਿਵੇਂ ਡਾਕਟਰ ਧਰਮਵੀਰ ਜਾਂ ਹੋਰ ਇਹੋ ਜਿਹੇ ਬੰਦੇ ਨੇ ਜਿਨ੍ਹਾਂ 'ਚ ਵਾਕਈ ਸਮਰੱਥਾ ਵੀ ਸੀ, ਅੰਦਰ ਜਜ਼ਬਾ ਵੀ ਸੀ ਤੇ ਤਜਰਬਾ ਵੀ ਸੀ, ਪਰ ਹੁਣ ਮੈਂ ਦੇਖ ਰਿਹਾ ਉਹ ਕੁਛ ਵੀ ਨਵਾਂ ਨਹੀਂ ਕਰ ਰਹੇ, ਉਹੀ ਗੱਲਾਂ ਨੂੰ ਰਿਪੀਟ ਕਰ ਰਹੇ ਨੇ ਉਸੇ ਤਰ੍ਹਾਂ ਹੀ ਇੱਕ ਨਵਾਂ।
ਖਾਲਿਸਤਾਨੀ ਧਿਰਾਂ ਵੀ ਉਹੀ ਗੱਲਾਂ ਨੂੰ ਰਿਪੀਟ ਕਰ ਰਹੀਆਂ ਨੇ,
ਬਿਲਕੁਲ ਖਾਲਿਸਤਾਨ ਤਾਂ ਖੈਰ ਬਹੁਤ ਡਿਸਗਸਟਿੰਗ ਹੱਦ ਤੱਕ ਹੈ ਨਾ, ਉਹਦਾ ਤਾਂ ਬਿਲਕੁਲ ਹੀ ਲੈਫਟ ਲੈਫਟ ਤੇ ਖਾਲਿਸਤਾਨੀ ਇਹ ਇੱਕੋ ਸਿੱਕੇ ਦੇ ਅੱਜ ਦੋ ਪਾਸੇ ਹੈ। ਮਤਲਬ ਇਹ ਸੰਤਾਪ ਹੈ ਪੰਜਾਬ ਦੀ ਪੋਲਿਟਿਕਸ ਦਾ, ਮਤਲਬ ਇਹ ਟੋਟਲ ਰੱਦ ਹੋਣੇ ਚਾਹੀਦੇ ਨੇ ਦੋਨੋਂ, ਤੇ ਕੋਈ ਇਹੀ ਜਿਹੀ ਗੱਲ ਨਵੀਂ ਉੱਭਰਨੀ ਚਾਹੀਦੀ ਹੈ ਜਿਹਦੇ ਨਾਲ ਪੰਥ ਤੇ ਪੰਜਾਬ ਬਚ ਸਕੇ।
ਪਰ ਉਹ ਤਾਂ ਇੱਕ ਦੂਜੇ ਨੂੰ ਗਾਲਾਂ ਬਹੁਤ ਕੱਢਦੇ ਨੇ।
ਇਕੱਲਾ ਪੰਥ ਤੇ ਪੰਜਾਬ ਦੀ ਗੱਲ ਨਹੀਂ, ਇਹਦੇ ਨਾਲ ਬੜਾ ਹਿਊਮੈਨਿਟੀ ਦਾ।
ਇਹ ਨਿਕਲਣਗੇ ਜਿਹੜੇ ਲੋਕ ਤੁਸੀਂ ਮੰਨਦੇ ਹੋ, ਇਹਨਾਂ ਚੋਂ ਨਿਕਲ ਕੇ ਬਾਹਰ ਆਉਣਗੇ, ਇਹਨਾਂ ਚੋਂ ਕੋਈ ਬੰਦੇ ਰਾਹ ਨਵਾਂ ਬਣਾਉਣਗੇ ਜਾਂ ਕੋਈ ਨਵੀਂ ਪ੍ਰੈਕਟਿਸ ਸ਼ੁਰੂ ਹੋਊਗੀ?
ਨਹੀਂ, ਇਸ ਤਰ੍ਹਾਂ ਨਹੀਂ ਹੁੰਦਾ ਹੁੰਦਾ ਇਹ ਇਹ ਕੋਈ ਇਹ ਕੋਈ ਜ਼ਰੂਰੀ ਨਹੀਂ, ਮਤਲਬ ਆਪਾਂ ਕੁਝ ਨਹੀਂ ਪ੍ਰੈਡਿਕਟ ਕਰ ਸਕਦੇ।
ਖੜਾ ਕਰ
ਇੱਕ ਆਈਡੀਆ ਆ ਗਿਆ, ਜਦੋਂ ਆਈਡੀਆ ਉਹ ਪਤਾ ਨਹੀਂ ਆਪਦਾ ਰਾਹ ਕਿਵੇਂ ਬਣਾਉਂਦਾ ਹੈ।
ਇਹ ਇਹ ਅਜੇ ਫਿਊਚਰ ਦੇ ਨਾ ਉੱਥੇ ਪਈ ਹੈ। ਪਰ ਕਿਉਂਕਿ ਆਪਾਂ ਨੂੰ ਇਹ ਪਤਾ ਹੈ ਵੀ ਹਮੇਸ਼ਾ ਐਂ ਗੱਲ ਚੱਲਦੀ ਨਹੀਂ ਹੁੰਦੀ, ਇਹ ਕਦੇ ਵੀ ਨਹੀਂ ਹੁੰਦਾ ਵੀ ਕੋਈ ਚੇਂਜ ਹੋਵੇ ਹੀ ਨਾ। It may take time, painful ਵੀ ਹੋ ਸਕਦੀ ਹੈ ਬੜੀ ਉਹ, ਤੇ ਬੜੀ ਟਾਈਮ ਵੀ ਲੱਗ ਸਕਦਾ, ਪਰ ਐਟਲੀਸਟ ਮੈਂ ਤਾਂ ਆਸਵੰਦ ਹਾਂ। ਮੈਂ ਜਦੋਂ ਤੱਕ ਪਿਛਲੇ ਕੁਝ ਸਮੇਂ ਤੋਂ ਜਦੋਂ ਮੈਂ ਇਸ ਤਰ੍ਹਾਂ ਗੱਲਾਂ ਕਰਨ ਲੱਗਿਆ ਵੀ ਇਹ ਤੋਂ ਉੱਪਰ ਜਾ ਕੇ ਸੋਚੋ ਜਾਂ ਉੱਠੋ, ਮੈਨੂੰ ਜਿਸ ਕਿਸਮ ਦਾ ਰਿਸਪੌਂਸ ਮਿਲ ਰਿਹਾ ਹੈ, ਪਰ ਉਹ ਰਿਸਪੌਂਸ ਸਾਰਾ ਨਵੇਂ ਫਰੈਸ਼ ਐਲੀਮੈਂਟ ਵੱਲੋਂ ਹੈ, ਪੁਰਾਣਿਆਂ ਤੋਂ ਮੈਨੂੰ ਕੋਈ ਉਮੀਦ ਨਹੀਂ। ਮੇਰੀ ਅੱਜ ਦੀ ਹਾਲਤ ਇਹ ਹੈ ਵੀ ਮੈਂ ਅੱਜ ਜੇ ਜਿਹੜੇ ਲਹਿਰ ਨਾਲ ਜੁੜੇ ਬੰਦੇ ਨੇ ਉਹਨਾਂ ਨਾਲ ਮੈਂ ਸ਼ਾਇਦ ਦੋ ਮਿੰਟ ਵੀ ਨਾ ਬੈਠ ਸਕਾਂ, ਜਿਹੜੀ ਲਹਿਰ ਨਾਲ ਮੈਂ ਚੱਲਿਆ ਸੀ, ਨਾ ਲੈਫਟ ਨਾ ਖਾਲਿਸਤਾਨੀ, ਪਰ ਮੈਂ ਆਪਦੇ ਜਿਹੜਾ ਹੈਗਾ ਪੰਥ ਨਾਲ, ਸਿੱਖ ਧਰਮ ਨਾਲ, ਉਹਦੇ ਆਦਰਸ਼ਾਂ ਨਾਲ ਤੇ ਗੁਰੂਆਂ ਨਾਲ, ਉਹ ਮੈਂ ਪਹਿਲਾਂ ਨਾਲੋਂ ਵੀ ਕਿਤੇ ਮੇਰੀ
ਜਦੋਂ ਇਹ ਦਲੀਲ ਦਿੱਤੀ ਜਾਂਦੀ ਹੈਗੀ ਕੁਝ ਤਰਕਸ਼ੀਲਾਂ ਵੱਲੋਂ ਕਿ ਧਰਮ ਤੇ ਵੇਲਾ ਵਿਹਾ ਚੁੱਕਿਆ ਹੈਗਾ, ਧਰਮ ਦੀਆਂ ਗੱਲਾਂ ਕਿਉਂ ਕਰ ਰਹੇ ਹੋ, ਧਰਮ ਦੀਆਂ ਗੱਲਾਂ 'ਚ ਕੋਈ ਦਮ ਨਹੀਂ ਹੈਗਾ, ਤੁਹਾਨੂੰ ਲੱਗਦਾ ਨਹੀਂ ਤੁਹਾਨੂੰ ਵੀ ਕਰਨੀਆਂ ਛੱਡ ਦੇਣੀਆਂ ਚਾਹੀਦੀਆਂ ਨੇ ਇਹ?
ਹੂੰ ਨਹੀਂ, ਮੈਂ ਤਾਂ ਕਹਿਣਾ ਇਹ ਬਹੁਤ ਹੀ ਗਲਤ ਧਾਰਨਾ। ਇਹ ਕਿੱਥੋਂ ਆਈ ਹੈ? ਉਹ ਜਿਹੜਾ ਹੈਗਾ ਨਾ ਪ੍ਰੋਗਰੈਸਿਵ ਵਿਊ ਆਫ ਹਿਸਟਰੀ, ਵੀ ਹੁਣ ਹੁਣ ਉਹ ਗੱਲਾਂ ਰੱਦ ਹੋ ਗਈਆਂ ਨੇ। ਕੋਈ ਗੱਲ ਰੱਦ ਨਹੀਂ ਹੁੰਦੀ ਹੁੰਦੀ। ਤੁਸੀਂ ਤਾਂ ਆਮ ਜ਼ਿੰਦਗੀ 'ਚ ਦੇਖਿਆ, ਫੈਸ਼ਨ ਵੀ ਰੱਦ ਨਹੀਂ ਹੁੰਦੇ ਹੁੰਦੇ, ਸੌ ਸੌ ਸਾਲ ਬਾਅਦ ਫਿਰ ਮੁੜ ਕੇ ਆਉਂਦਾ ਹੁੰਦਾ। ਸੋ ਇਹ ਜਿਹੜੀ ਸਾਰੀ ਹੈਗੀ ਹੈ ਨਾ, ਉਹ ਇੱਕ ਲੀਨੀਅਰ ਉਹਨਾਂ ਨੇ ਪ੍ਰੋਗਰੈਸ਼ਨ ਦੀ ਹਿਸਟਰੀ ਦੀ ਬਣਾ ਲਈ ਸੀ ਵੀ ਪਿਛਲੀਆਂ ਗੱਲਾਂ ਛੱਡ ਕੇ ਗਾਹਾਂ ਹੀ ਗਾਹਾਂ ਤੁਰਿਆ ਜਾਂਦਾ। ਇਹ ਸਾਈਕਲੀਕਲ ਹੈ ਬੜਾ ਕੁਛ, ਇੱਕ ਨਵੀਂ ਫਾਰਮ 'ਚ ਉਹ ਗੱਲਾਂ ਨੈਚੁਰਲੀ ਨਵੀਂ ਸਿਚੁਏਸ਼ਨ 'ਚ ਨਵੀਂ ਫਾਰਮ 'ਚ ਆਉਣਗੀਆਂ।
ਇੱਕ ਆਈਡੀਓਲੋਜੀ ਲੈਸ ਦੁਨੀਆ 'ਚ ਬੜੀ ਗੱਲ ਹੋ ਰਹੀ ਹੈ ਕਿ ਆਈਡੀਓਲੋਜੀ, ਪਹਿਲਾਂ ਲਗਾਤਾਰ ਆਈਡੀਓਲੋਜੀ ਦੀ ਗੱਲ ਹੁੰਦੀ ਸੀ, ਹੁਣ ਚਾਹੇ ਲੈਫਟ ਆ, ਰਾਈਟ ਆ, ਸੰਘ ਆ, ਕੋਈ ਵੀ ਆਈਡੀਓਲੋਜੀ ਹੈ ਦੁਨੀਆ ਦੀ, ਲੋਕ ਦੇਖ ਰਹੇ ਲਿਮਿਟੇਸ਼ਨ, ਆਈਡੀਓਲੋਜੀ ਦੀਆਂ ਲਿਮਿਟੇਸ਼ਨਸ ਨੇ। ਆਈਡੀਓਲੋਜੀ ਜਿੱਥੇ ਬਹੁਤ ਆਬਜੈਕਟਿਵਲੀ ਸਿਖਾਉਂਦੀ ਹੈ, ਉੱਥੇ ਸਬਜੈਕਟਿਵ ਲਿਮਿਟੇਸ਼ਨ ਨੇ। ਆਈਡੀਓਲੋਜੀ 'ਚ ਰੈਜੀਮੈਂਟਾਈਜੇਸ਼ਨ ਬੜਾ ਹੁੰਦਾ ਗਾ। ਕੋਈ ਵੀ ਆਈਡੀਓਲੋਜੀ ਕਿਸੇ ਡਿਸੈਂਟ ਨੂੰ ਜਰਦੀ ਨਹੀਂ। ਆਈਡੀਓਲੋਜੀ ਦਾ ਤੁਹਾਨੂੰ ਲੱਗਦਾ ਨਹੀਂਗਾ ਕਿ ਆਈਡੀਓਲੋਜੀਜ਼ ਦਾ ਫੇਲਿਅਰ ਵੀ ਆ? ਕੋਈ ਵੀ ਆਈਡੀਓਲੋਜੀ ਹੈ,
ਆਈਡੀਓਲੋਜੀ ਦਾ ਫੇਅਰ ਹੈ ਤੇ ਸਾਰੀਆਂ ਪ੍ਰੋਬਲਮਾਂ ਆਈਡੀਓਲੋਜੀ ਦੀਆਂ, ਜਿੰਨੇ ਵੱਡੇ ਕਤਲੇਆਮ ਹੋਏ ਨੇ, ਜਿੰਨੇ ਵਿਨਾਸ਼ਕਾਰੀ ਗੱਲਾਂ ਵਾਪਰੀਆਂ ਨੇ, ਉਹ ਆਈਡੀਓਲੋਜੀ ਕਰਕੇ ਹੈ। ਆਈਡੀਓਲੋਜੀ ਕੀ ਹੈ? ਆਈਡੀਆ ਕੀ ਹੈ? ਇੱਕ ਇਮੇਜੀਨੇਸ਼ਨ ਹੈ ਨਾ, ਨਥਿੰਗ ਕੰਕਰੀਟ। ਮੈਂ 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 ਕੇਜਰੀਵਾਲ ਵਾਲੀ ਕੋਈ ਵਿਊ ਬਣਾ ਲਿਆ, ਉਹ ਮੇਰਾ ਵਿਊ ਹੀ ਹੈ, ਉਹਨੂੰ ਮੈਂ ਦੇਖ ਦਿਖਾ ਨਹੀਂ ਸਕਦਾ ਨਾ। ਸੋ it is imagination. ਔਰ ਜਿਹੜੀ ਹੈਗੀ ਹੈ ideology, it is organised imagination, ਉਹਦਾ ਰਿਐਲਿਟੀ ਨਾਲ ਨਹੀਂ ਸੰਬੰਧ ਹੁੰਦਾ। ਤੇ ਜਿੰਨੀ ਤੁਹਾਡੀ ਡੀਪਰ ਜਾਂ ਕੱਟੜ ਕਮਿਟਮੈਂਟ ਹੋਊ ਕਿਸੇ ਆਈਡੀਓਲੋਜੀ ਨਾਲ, ਓਨਾ ਤੁਸੀਂ ਰਿਐਲਿਟੀ ਤੋਂ ਦੂਰ ਹੋਈ ਜਾਓਗੇ। ਅੱਜ ਲੈਫਟ ਤੇ ਜਿਹੜਾ ਖਾਲਿਸਤਾਨੀ ਹੈ, ਬਿਲਕੁਲ ਮੈਂ ਮੈਂ ਤਾਂ ਜਦੋਂ ਆਪਦਾ ਕਿਤੇ ਲਿਖੂੰਗਾ ਨਾ, ਤੇ ਮੇਰੇ ਕੋਲ ਤਾਂ ਬੜਾ ਐਕਸਪੀਰੀਅੰਸ ਹੈ।
ਤੁਹਾਨੂੰ ਲੱਗਦਾ ਤੁਸੀਂ ਵੀ ਦੂਰ ਸੀਗੇ, ਦੋਵਾਂ ਥਾਵਾਂ ਤੇ ਖੜੇ ਸੀ ਉਦੋਂ?
ਇਹ ਜਿਹੜੀ ਖਾਲਿਸਤਾਨ ਦੀ ਗੱਲ ਹੈ ਨਾ, ਇਹ ਸਿੱਖ ਧਰਮ ਦੀ ਗੱਲ ਨਹੀਂ। ਇਹਨਾਂ ਨੇ ਧਰਮ ਨੂੰ ਇੱਕ ਆਈਡੀਓਲੋਜੀ ਦੇ ਤੌਰ ਤੇ ਬਣਾ ਲਿਆ। ਧਰਮ ਦਾ ਤੇ ਆਈਡੀਓਲੋਜੀ ਦਾ ਕੋਈ ਰਿਲੇਸ਼ਨਸ਼ਿਪ ਨਹੀਂ। ਇਹ ਲੋਕਾਂ ਨੂੰ ਪਤਾ ਨਹੀਂ ਲੱਗਦਾ ਵੀ ਬਾਬੇ ਨਾਨਕ ਦੀ ਵਿਚਾਰਧਾਰਾ, ਸਿੱਖ ਵਿਚਾਰਧਾਰਾ, it's not ਵਿਚਾਰਧਾਰਾ। ਤੇ ਇਹ ਇਹ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ, ਉਹ ਧਰਮ ਦੀ ਗੱਲ ਹੋਰ ਹੈ, ਉਹਦੇ 'ਚ ਹੋਰ ਕਿਸਮ ਦੇ ਆਦਰਸ਼ ਨਿਕਲਦੇ ਨੇ, ਹੋਰ ਕਿਸਮ ਦਾ ਰਾਹ ਨਿਕਲਦਾ ਹੈ। ਇਹ ਟੂਲ ਬਣਾਉਂਦੇ ਨੇ ਧਰਮ ਨੂੰ, ਬਾਦਲ ਵੀ ਤੇ ਖਾਲਿਸਤਾਨੀ ਧਿਰਾਂ ਵੀ, ਫਾਰ ਵਾਟ ਪਾਵਰ। ਜਦੋਂ ਆਬਜੈਕਟਿਵ ਪਾਵਰ ਤੱਕ ਆ ਗਿਆ ਨਾ, ਸਿਰਫ ਪਾਵਰ ਫਾਰ ਵਾਟ, ਉਹ ਫਿਰ ਗੱਲ ਹੈ ਸਾਰੇ ਕੋਲ।
ਹਰ ਤਰ੍ਹਾਂ ਦੀ ਪਾਵਰ ਸੀ, ਸਟਾਲਿਨ ਕੋਲੇ ਵੀ ਪਾਵਰ ਸੀ।
ਜਦੋਂ ਇਹ ਬਣ ਗਿਆ, ਤੁਹਾਡਾ ਇਸ਼ਟ ਬਣ ਗਿਆ ਪਾਵਰ, ਮੈਂ ਪਾਵਰ ਲੈਣੀ ਹੈ, ਤੁਸੀਂ ਉਹਦੇ ਤੇ ਵੀ ਕੰਪਰੋਮਾਈਜ਼ ਕਰੋਗੇ ਲੈਣ ਵਾਸਤੇ। ਜਦੋਂ ਲੈ ਲਈ, ਉਹਨੂੰ ਬਚਾਉਣ ਵਾਸਤੇ ਤੁਸੀਂ ਵੱਡੇ ਤੋਂ ਵੱਡਾ ਕ੍ਰਾਈਮ ਵੀ ਕਰੋਗੇ, ਜਦੋਂ ਤੁਸੀਂ ਪਾਵਰ ਨੂੰ ਇਸ਼ਟ ਬਣਾ ਲੈਂਦੇ ਹੋ। ਇਹ ਹੈ
ਤੇ ਹੁਣ ਅਗਲਾ ਫਿਊਚਰ ਕੀ ਲੱਗਦਾ ਤੁਹਾਨੂੰ? ਆਈਡੀਓਲੋਜੀ ਲੈਸ ਹੋਊਗਾ ਜਿਹੜਾ ਤੁਸੀਂ ਜਿਹੜਾ
ਨੈਚੁਰਲੀ ਬੰਦਾ। ਦੇਖੋ, ਸਾਰੇ ਆਪਾਂ ਦੁਨੀਆ ਪੱਧਰ ਤੇ ਦੇਖੀਏ, ਲੋਕ ਸਿੱਖ ਰਹੇ ਨੇ। ਜੋ ਇੰਟੈਂਸ ਡਿਬੇਟ ਅੱਜ ਚੱਲ ਰਹੀ ਹੈ ਇੰਟੈਲੈਕਚੁਅਲ ਵਰਲਡ ਦੇ ਵਿੱਚ, ਦੁਨੀਆ ਪੱਧਰ ਦੇ ਉੱਤੇ, ਵੈਸਟ ਦੇ ਵਿੱਚ ਖਾਸ ਕਰਕੇ, ਇਹੀ ਜਿਹੀ ਸ਼ਾਇਦ ਪਹਿਲਾਂ ਨਹੀਂ ਚੱਲੀ ਸੀ। ਐਨਲਾਈਟਨਮੈਂਟ ਤੋਂ ਬਾਅਦ ਪਹਿਲੀ ਵਾਰ ਹੈ। ਤੇ ਇਸ ਰਗੜ ਚੋਂ, ਸਾਰੀ ਚੋਂ, ਚਰਨਿੰਗ ਦੇ ਵਿੱਚੋਂ ਨੈਚੁਰਲੀ ਰਾਹ ਨਿਕਲਣਗੇ। ਬੜੇ ਬ੍ਰਿਲੀਅੰਟ ਮਾਈਂਡ ਇਸ ਗੱਲ ਤੇ ਲੱਗੇ ਪਏ ਨੇ ਇਸ ਗੱਲ ਦੇ ਉੱਤੇ, ਤੇ ਨਿਕਲਣਗੇ ਮਤਲਬ ਵਿੱਚੋਂ। ਹੋਪਫੁਲੀ ਆਪਾਂ ਵੀ ਇਹਦੇ ਵਿੱਚੋਂ ਕੋਈ ਚੰਗਾ ਨਿਕਲੂਗੀ ਗੱਲ ਜਾ ਕੇ। ਆਈਡੀਓਲੋਜੀ ਦਾ ਐਗਜ਼ਾਸਟ ਹੋ ਗਿਆ ਸਾਰਾ ਕੁਝ, ਉਹ ਸਾਰੀਆਂ ਦੇਖ ਲਈਆਂ, ਲੈਫਟ ਵੀ ਦੇਖ ਲਈ, ਰਾਈਟ।
ਇਹ ਕਿਰਾਂ ਰੀਥਿੰਕ ਕਰਨ ਨੂੰ ਕਿਉਂ, ਕੋਈ ਵੀ ਆਈਡੀਓਲੋਜੀ ਆ, ਮੈਂ ਇੱਕ ਆਈਡੀਓਲੋਜੀ ਦੀ ਗੱਲ ਨਹੀਂ ਕਰਦਾ, ਆਈਡੀਓਲੋਜੀ ਰੀਥਿੰਕ ਕਰਨ ਨੂੰ ਕਿਉਂ ਤਿਆਰ ਨਹੀਂ?
ਹਾਂ ਹਾਂ
ਆਈਡੀਓਲੋਜੀ ਦੇ ਬੰਦੇ ਰੀਥਿੰਕ ਕਰਦੇ ਹੀ ਨਹੀਂ। ਉਹ ਜਿਹੜੇ ਬੰਦੇ ਰੀਥਿੰਕ ਕਰਨ ਲਈ ਉਹਨਾਂ ਨੂੰ ਕਹਿੰਦੇ ਨੇ, ਜਾਂ ਕੋਈ ਡਿਸੈਂਟ ਆ ਉਹਨੂੰ ਕਹਿੰਦੇ ਨੇ ਕਿ ਇਹ ਬੇਵਕੂਫ ਆ, ਅਜਮੇਰ ਸਿੰਘ ਬੇਵਕੂਫ ਆ ਜਾਂ ਕੋਈ ਹੋਰ ਬੇਵਕੂਫ ਆ, ਇਹਨਾਂ ਨੂੰ ਇਹ ਗੱਲਾਂ ਇਹ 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 ਕਿਉਂਕਿ ਇਹ ਭਗੌੜੇ ਹੋ ਗਏ, ਇਹ ਛੱਡ ਗਏ, ਇਹਨਾਂ ਨੂੰ ਪਤਾ ਨਹੀਂ, ਇਹ ਗੱਲ ਨਹੀਂ ਕਰਨੀ ਚਾਹੀਦੀ।
ਨਹੀਂ ਦੇਖੋ,
ਦਰਅਸਲ
ਉਹਨੇ ਉਹ ਉਹਦਾ ਗੱਲ ਕੀ ਹੈ ਵੀ ਉਹ ਇਨਸਿਕਿਉਰ ਹੁੰਦਾ। ਉਹਨਾਂ ਇਹ ਵੀ ਜੇ ਮੈਂ ਤੇ ਕੋਈ ਕਿੰਤੂ ਕਰਤਾ, ਥੋੜ੍ਹੀ ਜਿਹੀ ਵੀ ਗੱਲ ਉੱਠ ਗਈ, ਇਹ ਗੱਲਾਂ ਇਨਸਿਕਿਉਰਿਟੀ ਚੋਂ ਨਿਕਲਦੀਆਂ। ਉਹਨੂੰ ਲੱਗਦਾ ਵੀ ਜੇ ਮੈਂ ਜਿੰਨਾ ਕੱਟੜਤਾ ਨਾਲ ਖੜ੍ਹਾ, ਡਟ ਕੇ ਖੜ੍ਹਾ, ਅਡੋਲ ਖੜ੍ਹਾ, ਉਨਾ ਹੀ ਮੈਂ ਸਿਕਿਉਰ ਹਾਂ। ਦੂਜੀ ਗੱਲ ਉਹਨਾਂ ਦੀ ਲਿਮੀਟੇਸ਼ਨ ਹੁੰਦੀ ਹੈ ਵੀ ਉਹਨਾਂ ਕੋਲ ਓਰੀਜਨਲ ਥਿੰਕਿੰਗ ਨਹੀਂ ਹੁੰਦੀ। ਨਵਾਂ ਸੋਚਣ ਵਾਸਤੇ ਵੀ ਤਾਂ ਕੁਝ ਚਾਹੀਦਾ ਨਾ। ਉਹ ਸ਼ੈੱਲ ਚੋਂ ਬਾਹਰ ਬੰਦੇ ਦੀ ਆਦਤ ਵੀ ਹੈ ਇੱਕ ਕਿ ਉਹ ਜਿਹੜੀਆਂ ਹੈਗੀਆਂ ਨਾ ਬਣੀਆਂ ਬਣਾਈਆਂ ਧਾਰਨਾਵਾਂ, ਉਹ ਉਹ ਬੜੀਆਂ ਸੌਖੀਆਂ ਅਪਣਾਉਣੀਆਂ ਵੀ, ਪ੍ਰਚਾਰਨੀਆਂ ਵੀ, ਜਿਉਣਾ ਔਖਾ ਮਤਲਬ ਉਹਦੇ ਵਾਸਤੇ।
ਸ਼ਹੀਦ ਹੋਣਾ ਸੌਖਾ ਕਹਿੰਦੇ, ਜਿਉਣਾ ਔਖਾ ਗਾ।
ਸੋ ਇਹ ਗੱਲ ਹੈ ਵੀ, ਪਰ ਮੈਂ ਤਾਂ ਹੁਣ ਮਤਲਬ ਕਾਫੀ ਹੋਪਫੁੱਲ ਹਾਂ ਇਸ ਗੱਲ ਤੋਂ ਤੇ ਬਈ ਬਹੁਤ ਵੱਡਾ ਬਦਲਾਅ ਆ ਰਿਹਾ ਹੈ ਤੇ ਬਹੁਤ ਛੇਤੀ ਵੀ ਆ ਰਿਹਾ ਹੈ।
ਤੁਹਾਨੂੰ ਲੱਗਦਾ ਪੰਜਾਬ ਦੀ ਧਰਤੀ ਦੇ ਉੱਤੇ ਵੀ, ਕਿਉਂਕਿ ਪੰਜਾਬੀ ਤੇ ਹਰ ਗੱਲ 'ਚ ਕਿਹਾ ਜਾਂਦਾ ਗਾ ਕਿ ਐਡਵਾਂਸ ਚੀਜ਼ਾਂ ਲੈ ਆਉਂਦੇ ਨੇ, ਆਉਂਦੀਆਂ ਨੇ ਚੀਜ਼ਾਂ ਇੱਥੇ ਬੜੀ ਚੇਂਜ ਨਾਲ, ਆਮ ਆਦਮੀ ਪਾਰਟੀ ਨੂੰ ਵੀ ਸ਼ਾਇਦ ਇਕੱਲੇ ਪੰਜਾਬ ਨੇ ਰਿਸਪੌਂਸ ਦਿੱਤਾ, ਪੂਰੀ ਦੁਨੀਆ ਦੇ, ਪੂਰੇ ਪੰਜਾਬ ਦੇ, ਪੂਰੇ ਦੇਸ਼ ਦੇ ਅੰਦਰ ਕਿਸੇ ਹੋਰ ਸੂਬੇ ਨੇ ਨਹੀਂ ਦਿੱਤਾ।
ਹੂੰ ਹੂੰ ਹੂੰ
ਤੁਹਾਨੂੰ ਲੱਗਦਾ ਪੰਜਾਬ ਦੇ ਅੰਦਰ ਵੀ ਇਹ ਚਰਨਿੰਗ ਹੋਊਗੀ ਆਉਣ ਵਾਲੇ ਦਿਨਾਂ 'ਚ ਜਲਦੀ?
ਚੱਲ ਰਹੀ ਹੈ ਮਤਲਬ ਤੁਸੀਂ ਅਜੇ ਅਜੇ ਉਹ ਬਾਹਰ ਨਹੀਂ ਆਉਂਦੀ। ਮਤਲਬ ਕਈ ਐਕਸ਼ਨ ਇਨਵਿਜ਼ੀਬਲ ਹੁੰਦੇ ਨੇ। ਚਿੰਤਨ ਜਿਹੜਾ ਇਹ ਆਪਦੇ ਆਪ 'ਚ ਵੀ ਇੱਕ ਐਕਸ਼ਨ ਹੈ, ਬਟ is invisible. ਸਾਡੀ ਆਦਤ ਇਹ ਬਣ ਗਈ ਵੀ ਜਿਹੜੀ ਚੀਜ਼ ਸਾਹਮਣੇ ਨਹੀਂ ਦਿਸਦੀ ਵੀ ਉਹ ਤਾਂ ਬੰਦਾ ਬਹਿ ਗਿਆ ਜੀ ਬਸ। ਜੇ ਕੋਈ ਚਿੰਤਨ ਰਿਫਲੈਕਟ ਕਰਨ ਲੱਗ ਗਿਆ, ਉਹ ਛੱਡ ਗਿਆ। ਸੋ ਸਾਡੇ ਇਹ ਇੱਕ ਇੱਕ ਪੰਜਾਬ ਦੇ ਸਾਡੇ ਜਿਹੜਾ ਹੈਗਾ ਟੈਂਪਰਾਮੈਂਟ ਦੀ ਪ੍ਰੋਬਲਮ ਹੈ, ਇਹ ਐਕਸ਼ਨ ਓਰੀਐਂਟਡ ਹੈ ਟੂ ਮੱਚ। ਤੇ ਇਹ ਹਾਂ ਮਤਲਬ ਸਾਰੀ ਨਹੀਂ, ਹੁਣ ਸਿੰਘ ਸਭਾ ਲਹਿਰ ਵੀ ਤਾਂ ਇੱਥੇ ਹੀ ਚੱਲੀ ਹੈ।
ਪੰਜਾਬ ਦੀ ਹਿਸਟਰੀ ਐਕਸ਼ਨ ਓਰੀਐਂਟਡ ਆ।
ਗੁਰੂਆਂ ਨੇ ਮਤਲਬ ਕਿੰਨੇ ਸਾਲ ਇੱਥੇ ਕਿੰਨਾ ਬੌਧਿਕ ਕੰਮ ਕੀਤਾ ਤੇ ਉਹ ਇੱਥੇ ਬੜਾ ਕੁਝ ਹੋਇਆ ਇਸ ਧਰਤੀ ਦੇ ਉੱਤੇ, ਪਰ ਉਹ ਬਣਾ ਹੀ ਦਿੱਤੀ। ਸੰਤੁਲਨ ਵਿਗੜਦਾ ਨਾ ਇੱਕ ਸਿਚੁਏਸ਼ਨ 'ਚ ਜਾ ਕੇ ਵੀ ਜਿਹੜਾ ਹੈਗਾ ਸੋਚਣ ਦਾ ਤੇ ਐਕਟ ਕਰਨ ਦਾ, ਉਹਦੇ 'ਚੋਂ ਤੁਸੀਂ ਸਿਰਫ ਐਕਸ਼ਨ ਨੂੰ ਜਿਵੇਂ ਸਿੱਖ ਧਰਮ ਦੇ ਵਿੱਚ ਹੈ ਵੀ ਇੱਕ ਪਾਸੇ ਸ਼ਾਂਤੀ ਦਾ ਵੀ ਹੈਗਾ, ਦੋਵੇਂ ਸਿਰੇ ਦੀਆਂ ਉਦਾਹਰਨਾਂ, ਭਾਈ ਮਨੀ ਸਿੰਘ ਵੀ ਹੈ, ਹਰੀ ਸਿੰਘ ਨਲੂਆ, ਹਾਂ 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 ਹਰੀ ਸਿੰਘ ਹਰੀ ਸਿੰਘ ਨਲੂਆ ਵੀ ਹੈ, ਪੰਜਵੇਂ ਪਾਤਸ਼ਾਹ ਵੀ ਹੈ, ਛੇਵੇਂ ਤੇ ਦਸਵੇਂ ਪਾਤਸ਼ਾਹ ਵੀ ਹੈ, ਹਨਾ।
ਮਾਤਾ ਸਾਹਿਬ ਕੌਰ ਵੀ ਨੇ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਜਿਹੜੇ ਪਤਾਸੇ
ਵੀ ਦੋਵੇਂ ਮੁਬਾਰਕ ਸੱਚ ਨੇ, ਪਰ ਅਸੀਂ ਉਹ ਸੰਤੁਲਨ ਵਿਗਾੜ ਦਿੰਦੇ ਵੀ ਜਿਹੜੀ ਗੱਲ ਦੀ ਵਾਇਲੈਂਸ ਜਿੱਥੇ ਆਉਂਦੀ ਹੈ ਨਾ, ਉਹ ਬੰਦਿਆਂ ਨੂੰ ਜ਼ਿਆਦਾ ਉਹ ਚੱਲ ਬਸ ਇਹ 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 ਧਰਮ ਤੋਂ ਟੁੱਟਣ ਦਾ ਸੰਤਾਪ ਹੈ।
ਮੱਧੇ ਮਾਰਗ ਤੇ ਤਾਂ ਚੱਲਦੀ ਨਹੀਂ, ਜਾਂ ਤਾਂ ਇੱਧਰ ਨੇ ਪੰਜਾਬੀ,
ਧਰਮ ਤੁਹਾਨੂੰ ਸੰਤੁਲਨ ਲਿਆਉਂਦਾ ਹੈ। ਜਦੋਂ ਧਰਮ ਤੋਂ ਟੁੱਟੂ ਬੰਦਾ, ਉਦੋਂ ਉਹ ਇਸ ਤਰ੍ਹਾਂ ਹੀ ਕਰੂ, ਐਕਸਟਰੀਮਸ ਤੇ ਜਾਊ, ਕਿਸੇ ਪਾਸੇ ਵੀ ਜਾਵੇ। ਤੇ ਦੁਨੀਆ ਤੇ ਅੱਜ ਜੋ ਸੰਕਟ ਹੈ ਉਹ ਇਹੀ ਹੈ।
ਪਰ ਕਿਹਾ ਤਾਂ ਇਹ ਜਾਂਦਾ ਕਿ ਧਰਮ ਨੇ ਤਬਾਹੀ, ਧਰਮ ਦੇ ਨਾਂ ਤੇ ਵੱਡੇ ਕਤਲੇਆਮ ਹੋਏ, ਧਰਮ ਨੇ ਤਬਾਹੀ ਮਚਾਤੀ ਦੁਨੀਆ 'ਚ।
ਇਹ ਹੁਣ ਆਪ ਜਿਹੜੀਆਂ ਪਿਛਲੇ ਦੋ ਜੰਗਾਂ ਹੋਈਆਂ ਸੰਸਾਰ ਦੀਆਂ, ਉਹ ਧਰਮ ਦੇ ਨਾਂ ਤੇ ਥੋੜਾ ਹੋਈਆਂ। ਆ ਜੋ ਕੁਝ ਹੋਈ ਜਾ ਰਿਹਾ ਹੈ ਦੁਨੀਆ ਤੇ ਅੱਜ, ਜਿੰਨੀ ਵਾਇਲੈਂਸ ਹੋਈ ਜਾ ਰਹੀ ਹੈ, ਉਹ ਕਿਤੇ ਧਰਮ ਦੇ ਨਾਂ ਤੇ ਥੋੜਾ ਹੋ ਰਹੀ ਹੈ। ਅਮਰੀਕਾ ਦੇ ਵਿੱਚ ਜੋ ਕਾਲਿਆਂ ਦੇ ਕਤਲ ਹੋ ਰਹੇ ਨੇ, ਧਰਮ ਦੇ ਨਾਂ ਤੇ ਥੋੜਾ ਹੋ ਰਹੇ ਨੇ। ਨੈਸ਼ਨਲਿਜ਼ਮ ਵੀ ਇੱਕ ਵਰਗ ਜਿਹੜਾ ਆਪਦੀ ਤਾਕਤ ਨੂੰ ਬਚਾਉਣ ਵਾਸਤੇ ਉਹ ਲਗਾਤਾਰ ਇਸ ਕਿਸਮ ਦਾ ਸੈਂਟੀਮੈਂਟ ਉਭਾਰ ਕੇ, ਹਿੰਦੁਸਤਾਨ ਦੀ ਪਾਰਟੀਸ਼ਨ ਧਰਮ ਨੇ ਨਹੀਂ ਸੀ ਕੀਤੀ, ਧਰਮ ਤਾਂ ਸਦੀਆਂ ਤੋਂ ਸੀਗੇ ਦੋਵੇਂ। ਕਦੋਂ ਹੋਈ? ਜਦੋਂ ਨੇਸ਼ਨ ਦਾ ਤੇ ਨੈਸ਼ਨਲਿਜ਼ਮ ਦਾ ਵਿਚਾਰ ਆਇਆ, ਦੂਜਾ ਸੈਕਸ਼ਨ ਇਨਸਿਕਿਉਰ ਹੋ ਗਿਆ। ਸੋ ਇਹ ਜਿਹੜੀ ਇਨਸਿਕਿਉਰਿਟੀ ਪੈਦਾ ਕਰਨੀ ਮਿਨੋਰਿਟੀ ਦੇ ਵਿੱਚ, ਉਹ ਵੀ ਉਹਨਾਂ ਨੂੰ ਗਲਤ ਪਾਸੇ ਨੂੰ ਧੱਕ ਦਿੰਦੀ। ਅੱਜ ਜੇ ਕਿਤੇ ਗਲਤ ਵੀ ਹੋ ਰਿਹਾ ਨਾ ਮਿਨੋਰਿਟੀ ਦੇ, ਭਾਵੇਂ ਸਿੱਖਾਂ ਵੱਲੋਂ, ਜੇ ਤੁਹਾਨੂੰ ਲੱਗਦਾ ਕੋਈ ਇਹੋ ਜਿਹੀ ਕੱਟੜਤਾ ਆ ਗਈ, ਕੋਈ ਇਸ ਤਰ੍ਹਾਂ ਦੀ ਗੱਲ ਉਹਨਾਂ ਦੇ ਵਿੱਚ ਆ ਗਈ, ਐਕਚੁਅਲੀ ਇਹ ਵੀ ਉਹਨਾਂ ਨੂੰ ਤੁਸੀਂ ਪੁਸ਼ ਕਰ ਰਹੇ ਹੋ ਉੱਧਰ ਨੂੰ। ਜਦੋਂ ਤੁਸੀਂ ਆਇਡੈਂਟੀਟੀ ਖੋਰਨ ਤੇ ਲੱਗ ਜਾਂਦੇ ਹੋ, ਨੈਸ਼ਨਲਿਜ਼ਮ ਖੋਰਦਾ ਹੈ ਬਿਗਰ ਆਇਡੈਂਟੀਟੀ ਦੇ ਨਾਂ ਤੇ, ਉਹ ਜਦੋਂ ਆਇਡੈਂਟੀਟੀ ਨੂੰ ਬਚਾਉਣ ਵਾਸਤੇ ਉਹ ਤਾਂ ਫਿਰ ਸਹਾਰਾ ਲੈਂਦੇ ਨੇ ਉਹ। ਸੋ ਐਕਚੁਅਲੀ ਕਾਰਨ ਉਹ ਨਾ ਨੈਸ਼ਨਲਿਜ਼ਮ ਹੈ ਜਿਹੜਾ ਧਰਮਾਂ ਨੂੰ ਵੀ ਇੱਧਰ ਦੋ, ਦੋ ਕੰਮ ਕਰਦਾ ਨੈਸ਼ਨਲਿਜ਼ਮ। ਮੈਜੋਰਟੀ ਦੇ ਧਰਮ ਨੂੰ ਟੂਲ ਬਣਾਉਂਦਾ ਨੈਸ਼ਨਲਿਜ਼ਮ ਨੂੰ ਮਜ਼ਬੂਤ ਕਰਨ ਵਾਸਤੇ, ਮਿਨੋਰਿਟੀਜ਼ ਨੂੰ ਉਧਰ ਉਹਨਾਂ 'ਚ ਫੀਅਰ ਕ੍ਰੀਏਟ ਕਰਕੇ, ਇਨਸਿਕਿਉਰਿਟੀ ਕ੍ਰੀਏਟ ਕਰਕੇ ਉਹਨਾਂ ਨੂੰ ਉਹ ਉਸ ਕੱਟੜਤਾ ਕਹਿ ਲਓ ਜਾਂ ਐਕਸਟਰੀਮ ਵੱਲ ਨੂੰ ਤੋਰਦਾ ਹੈ। ਸੋ ਇਹ ਸਾਨੂੰ ਪੋਲਿਟਿਕਸ ਜਿਹੜੀ ਅੱਜ ਆ, ਕਰਕਸ ਆਫ the politics, ਉਹ ਇਹ ਹੈ ਵੀ ਹਿੰਦੂ ਧਰਮ ਨੂੰ ਟੂਲ ਬਣਾਇਆ ਜਾ ਰਿਹਾ ਹੈ, ਦੂਜੇ ਧਰਮਾਂ ਨੂੰ ਟਾਰਗੇਟ ਕਰਕੇ ਉਹਨਾਂ 'ਚ ਫੀਅਰ ਤੇ ਇਨਸਿਕਿਉਰਿਟੀ ਪੈਦਾ ਕਰਕੇ ਉਹਨਾਂ ਨੂੰ ਪਾਸੇ ਇੱਕ ਗਲਤ ਪਾਸੇ ਵੱਲ ਨੂੰ ਧੱਕਿਆ ਜਾ ਰਿਹਾ ਹੈ। ਇਹ ਸਿਚੁਏਸ਼ਨ ਜਿਹੜਾ ਬੰਦਾ ਡੀਪਲੀ ਕਮਿਟਡ ਨਹੀਂ ਹੋ ਧਰਮ ਨਾਲ ਰੀਅਲ ਟਰਮ ਦੇ ਵਿੱਚ, ਅਧਿਆਤਮਕ ਰੂਹਾਨੀ ਪੱਧਰ ਦੇ ਉੱਤੇ, ਉਹ ਤੋਂ ਸਹੀ ਰਾਹ ਨਹੀਂ ਚੁਣਿਆ ਜਾਣਾ, ਜਾਂ ਉਹ ਸਿਰ ਪੜਵਾ ਕੇ ਮਰ ਜੂ ਕਿਤੇ ਟਕਰਾ ਕੇ, ਜਿਹੜਾ ਉਹ ਚਾਹੁੰਦੇ ਨੇ।
ਧੰਨਵਾਦ ਸਰ ਤੁਹਾਡਾ ਬਹੁਤ ਬਹੁਤ ਇੰਨੀ ਬੇਬਾਕੀ ਦੇ ਨਾਲ ਗੱਲਾਂ ਕਰਨ ਦੇ ਲਈ।
ਚਲੋ ਜੀ, ਬਹੁਤ ਬਹੁਤ ਧੰਨਵਾਦ।
ਆਮ ਤੌਰ ਤੇ ਬੁੱਧੀਜੀਵੀਆਂ ਦਾ ਇਹ ਹੁੰਦਾ ਕਿ ਇੱਕ ਬੁੱਧੀਜੀਵੀਆਂ ਦਾ ਵੀ ਇੱਕ ਕਲਟ ਬਣ ਜਾਂਦਾ, ਉਹਨਾਂ ਦੀ ਫੈਨ ਫੋਲੋਇੰਗ ਹੋ ਜਾਂਦੀ ਹੈ। ਜੋ ਗੱਲਾਂ ਉਹ ਕਹਿੰਦੇ ਨੇ ਉਸ ਤੋਂ ਬਾਅਦ ਉਹ ਰੀਥਿੰਕ ਕਰਨਾ ਬੰਦ ਕਰ ਦਿੰਦੇ ਨੇ ਕਿ ਇਹ ਕਹਿਤੀਆਂ, ਸਾਡੀ ਐਡੀ ਵੱਡੀ ਫੈਨ ਫੋਲੋਇੰਗ ਹੈ, ਜੇ ਅਸੀਂ ਦੁਬਾਰਾ ਇਹ ਗੱਲਾਂ ਹੋਰ ਤਰੀਕੇ ਨਾਲ ਕਹਾਂਗੇ ਤੇ ਹੋ ਸਕਦਾ ਸਾਡੇ ਤੋਂ ਲੋਕ ਦੂਰ ਹੋ ਜਾਣ। ਪਰ ਅਜਮੇਰ ਸਿੰਘ ਨੂੰ ਮੈਂ ਪੜ੍ਹਦਾ ਰਿਹਾ ਪਹਿਲਾਂ ਵੀ, ਜੋ ਗੱਲਾਂ ਇਹ ਅੱਜ ਤੋਂ ਪਹਿਲਾਂ ਕਹਿ ਰਹੇ ਸੀ ਉਹਨਾਂ ਤੋਂ ਇਹ ਰੀਥਿੰਕ ਕਰਨ ਲੱਗੇ ਨੇ, ਉਹਨਾਂ ਤੋਂ ਵੱਖਰੀ ਗੱਲ ਇਹ ਅੱਜ ਇਹ ਪੂਰੀ ਡਿਬੇਟ 'ਚ ਕਹਿ ਰਹੇ ਨੇ। ਜਿਹੜੀ ਇਹਨਾਂ ਨੇ ਸਭ ਤੋਂ ਵੱਡੀ ਗੱਲ ਕਹੀ ਹੈ ਕਿ ਜੋ ਪੰਜਾਬ ਦੇ ਅੰਦਰ ਚਾਹੇ ਉਹ ਖਾਲਿਸਤਾਨੀ ਧਿਰਾਂ ਨੇ, ਚਾਹੇ ਲੈਫਟ ਆ, ਉਹਦੇ ਨਿਘਾਰ ਦੇ ਕਾਰਨ ਇਹਨਾਂ ਨੇ ਦੱਸਿਆ। ਔਰ ਇਹਨਾਂ ਦਾ ਕਹਿਣਾ ਕਿ ਇਹ ਰਾਹ ਜਿਹੜਾ, ਜਿਹੜੇ ਦੋ ਹੀ ਰਾਹ ਸੋਚੇ ਜਾਂਦੇ ਨੇ, ਇੱਕ ਰਾਹ ਵੋਟਾਂ ਦੇ ਜ਼ਰੀਏ ਜਿਹੜੀ ਚੇਂਜ ਦੀ ਗੱਲ ਕੀਤੀ ਜਾਂਦੀ ਆ ਉਹ ਵੀ ਪਰਫੈਕਟ ਨਹੀਂ ਹੈ, ਔਰ ਜੋ ਆਰਮਡ ਸਟਰਗਲ ਦੀ ਗੱਲ ਹੁੰਦੀ ਆ ਉਹ ਰਾਹ ਵੀ ਪਰਫੈਕਟ ਨਹੀਂ, ਜਿਹਦੀਆਂ ਵੱਡੀਆਂ ਗੱਲਾਂ ਪੰਜਾਬ 'ਚ ਹੁੰਦੀਆਂ ਨੇ। ਸਾਰੀਆਂ ਆਈਡੀਓਲੋਜੀ ਇਹ ਗੱਲਾਂ ਕਰਦੀਆਂ ਨੇ, ਇਕੱਲੀ ਖਾਲਿਸਤਾਨੀਆਂ ਦਾ ਮਾਮਲਾ ਨਹੀਂ ਜਾਂ ਲੈਫਟ ਦਾ ਮਾਮਲਾ ਨਹੀਂ, ਬਹੁਤ ਸਾਰੀਆਂ ਧਿਰਾਂ ਇਹ ਗੱਲ ਕਰਦੀਆਂ ਨੇ। ਤਾਂ ਇੰਨੀ ਬੇਬਾਕੀ ਦੇ ਨਾਲ ਇਹ ਗੱਲ ਕਹਿਣੀ ਮੈਨੂੰ ਲੱਗਦਾ ਆਪਣੇ ਆਪ 'ਚ ਵੱਡੀ ਹੈ ਕਿ ਕਿਸੇ ਨੂੰ ਆਪਣੀ ਉਸ ਜਿਹੜੀ ਸਾਰੀ ਤੁਹਾਡੀ ਪੂਰੀ ਦੀ ਪੂਰੀ ਇੱਕ ਲੋਕ ਤੁਹਾਡੇ ਨਾਲ ਖੜੇ ਹੁੰਦੇ ਨੇ, ਤੁਹਾਨੂੰ ਉਸ ਤਰ੍ਹਾਂ ਦੇ ਇੱਕ ਇੰਟੈਲੈਕਟ ਦੇ ਤੌਰ ਦੇ ਉੱਤੇ ਦੇਖਦੇ ਨੇ, ਔਰ ਇੱਕ ਜਰਨੀ ਹੈ। ਇਸ ਜਰਨੀ ਨੂੰ ਸਮਝਣ ਦੇ ਲਈ ਅੱਜ ਇਹ ਇੰਟਰਵਿਊ ਕੀਤੀ ਹੈ ਕਿ ਉਹ ਜਰਨੀ ਜਿਹੜੀ ਲੈਫਟ ਤੋਂ ਸ਼ੁਰੂ ਹੋਈ ਔਰ ਜਿਹੜੀ ਜਿੱਥੇ ਅੱਜ ਖੜੀ ਹੈ, ਜਿੱਥੇ ਅੱਜ ਇਹ ਕਹਿ ਰਹੇ ਨੇ ਕਿ ਦੁਨੀਆ ਨੂੰ ਰੀਥਿੰਕ ਕਰਨ ਦੀ ਲੋੜ ਆ, ਦੁਨੀਆ ਨੂੰ ਆਈਡੀਓਲੋਜੀ ਦੇ ਜਿਹੜੇ ਘੇਰੇ ਨੇ, ਆਈਡੀਓਲੋਜੀ ਦੀਆਂ ਜਿਹੜੀਆਂ ਲਿਮਿਟੇਸ਼ਨ ਨੇ, ਉਹ ਕਿਵੇਂ ਆਈਡੀਓਲੋਜੀ ਦਾ ਰੈਜੀਮੈਂਟਾਈਜੇਸ਼ਨ ਆ ਜਿਹੜਾ ਉਹ ਬੰਦਿਆਂ ਨੂੰ ਮਾਰ ਰਿਹਾ, ਕਿਵੇਂ ਬੰਦਿਆਂ ਦੀ ਜਿਹੜੀ ਨੇਚਰ ਆਗਾ ਉਹਨੂੰ ਇਨਹਿਊਮਨ ਕਰ ਰਿਹਾ ਹੈਗਾ, ਕਿਵੇਂ ਉਹ ਉਸੇ ਖਾਕੇ ਚੋਂ ਬਾਹਰ ਨਹੀਂ ਆਉਂਦੇ, ਉਹਨਾਂ ਖਾਕਿਆਂ ਚੋਂ ਬਾਹਰ ਨਿਕਲ ਕੇ ਸੋਚਣ ਦੀ ਲੋੜ ਹੈ, ਅਜਮੇਰ ਸਿੰਘ ਦਾ ਕਹਿਣਾ। ਔਰ ਉਹਨਾਂ ਦਾ ਕਹਿਣਾ ਕਿ ਪੰਜਾਬ ਦੀ ਰਾਜਨੀਤੀ ਦੇ ਅੰਦਰ ਜੋ Panthak Agenda ਲਿਆਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਸ਼ਾਇਦ ਉਹ ਡਰਿਵਨ ਨਾ ਹੋਵੇ, ਕਿਉਂਕਿ ਉਹ ਇਮੀਡੀਏਟਲੀ ਲਿਆਂਦਾ ਜਾ ਰਿਹਾ। ਜੇ ਪਹਿਲਾਂ ਗੱਲ ਹੁੰਦੀ ਹੋ ਸਕਦਾ ਉਹਦਾ ਇਲੈਕਟੋਰਲ ਅਸਰ ਹੁੰਦਾ, ਹੁਣ ਉਹਦੇ ਇਲੈਕਟੋਰਲ ਅਸਰ ਹੋਣ ਦੀਆਂ ਸੰਭਾਵਨਾਵਾਂ ਘੱਟ ਨੇ। ਕੈਮਰਾਮੈਨ ਅਮਿਤ ਦੇ ਨਾਲ ਯਾਦਵਿੰਦਰ ਸਿੰਘ, A B P Sanjha, Chandigarh.